Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਹਰੇਕ ਅੰਕ ਵਿੱਚ ਆਪਾਂ ਕਿਸੇ ਨਾ ਕਿਸੇ ਖੇਡ ਬਾਰੇ ਗੱਲ ਕਰਦੇ ਹਾਂ, ਪਰ ਅੱਜ ਦੋ ਅਜਿਹੇ ਖੇਡ ਖੇਤਰਾਂ ਬਾਰੇ ਗੱਲ ਕਰ ਰਹੇ ਹਾਂ ਜੋ ਵੇਖਣ ਨੂੰ ਬਿਲਕੁਲ ਦੋ ਸਿਰੇ ਲੱਗਦੇ ਨੇ, ਪਰ ਦੋ ਖੇਤਰ ਅਜਿਹੇ ਨੇ ਜੋ ਮਿਲਦੇ ਜੁਲਦੇ ਵੀ ਨੇ ਅਤੇ ਦੋਹਾਂ ਦਾ ਆਪਸ ਵਿੱਚ ਨਾਤਾ ਵੀ ਹੈ। ਜਿਮਨਾਸਟਿਕਸ, ਜੋ ਕਿ ਪੱਛਮੀ ਦੇਸ਼ਾਂ ਦੀ ਖੇਡ ਮੰਨੀ ਜਾਂਦੀ ਰਹੀ ਹੈ, ਅਤੇ ਯੋਗਾ, ਜੋ ਕਿ ਭਾਰਤ ਦੇ ਸੱਭਿਆਚਾਰ ਦੇ ਨਾਲ ਵੀ ਜੁੜਦਾ ਹੈ, ਦੋਹਾਂ ਬਾਰੇ ਗੱਲ ਕਰਾਂਗੇ ਅਤੇ ਦੋਹਾਂ ਬਾਰੇ ਗੱਲ ਕਰਨ ਲਈ ਇੱਕ ਅਜਿਹੀ ਸ਼ਖਸੀਅਤ ਸਾਡੇ ਕੋਲ ਮੌਜੂਦ ਹੈ ਜਿਨ੍ਹਾਂ ਨੇ ਅੰਤਰਰਾਸ਼ਟਰੀ ਅਤੇ ਰਾਸ਼ਟਰੀ ਪੱਧਰ ਉੱਤੇ ਇਹਨਾਂ ਦੋਹਾਂ ਖੇਤਰਾਂ ਵਿੱਚ ਮਾਣਮੱਤੀਆਂ ਪ੍ਰਾਪਤੀਆਂ ਕੀਤੀਆਂ ਨੇ। ਸਾਡੇ ਕੋਲ ਗੱਲਬਾਤ ਕਰਨ ਲਈ ਅੱਜ ਮੌਜੂਦ ਨੇ ਜਸ਼ਨਦੀਪ ਕੌਰ, ਜੋ ਕਿ ਅੰਤਰਰਾਸ਼ਟਰੀ ਪੱਧਰ ਦੇ ਜਿਮਨਾਸਟ ਨੇ ਅਤੇ ਨਾਲ ਦੀ ਨਾਲ ਰਾਸ਼ਟਰੀ ਪੱਧਰ ਉੱਤੇ ਯੋਗਾ ਵਿੱਚ ਵੀ ਮੁਹਾਰਤ ਰੱਖਦੇ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
Thank you sir.
ਤੇ ਆਪਾਂ ਗੱਲਬਾਤ ਸ਼ੁਰੂ ਕਰਾਂਗੇ ਤੁਹਾਡੇ ਬਾਰੇ ਜਾਣ ਕੇ, ਬਾਅਦ ਚ ਦੋਵਾਂ ਖੇਡਾਂ ਬਾਰੇ, ਦੋਵਾਂ ਖੇਤਰਾਂ ਬਾਰੇ ਗੱਲ ਕਰਾਂਗੇ। ਸ਼ੁਰੂ ਵਿੱਚ ਤੁਸੀਂ ਆਪਣੇ ਬਾਰੇ ਦੱਸੋ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ?
ਸਰ, ਮੈਂ ਬੇਸਿਕਲੀ ਸ਼ਹਿਰ ਪਟਿਆਲੇ ਨੂੰ ਬਿਲੋਂਗ ਕਰਦੀ ਹਾਂ ਅਤੇ ਸ਼ਾਹੀ ਸ਼ਹਿਰ ਕਪੂਰਥਲੇ ਦੇ ਵਿੱਚ ਇਸ ਟਾਈਮ ਵਿਆਹੀ ਹੋਈ ਹਾਂ।
ਜੀ। ਅੱਛਾ ਜੀ।
ਐਟ ਪ੍ਰੈਜ਼ੈਂਟ ਮੈਂ ਜਲੰਧਰ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਜੌਬ ਕਰ ਰਹੀ ਹਾਂ ਜੀ।
ਖੇਡਾਂ ਦੇ ਨਾਲ ਤੁਹਾਡਾ ਨਾਤਾ ਕਿੰਨਾ ਕੁ ਪੁਰਾਣਾ ਆ? ਖੇਡਾਂ ਵੱਲ ਤੁਹਾਡਾ ਝੁਕਾਅ ਕਦੋਂ ਦਾ ਬਣਿਆ?
ਖੇਡਾਂ ਦੇ ਵੱਲ ਮੇਰਾ ਝੁਕਾਵ ਬਹੁਤ ਬਚਪਨ ਤੋਂ, ਛੇ ਸਾਲ ਦੀ ਸੀ, ਮੇਰੀ ਉਮਰ ਛੇ ਸਾਲ ਦੀ ਸੀ, because of ਕਿ ਮੇਰੀ ਹੈਰੀਡਿਟੀ ਆ ਫੈਮਿਲੀ ਦੇ ਵਿੱਚ।
ਅੱਛਾ ਜੀ। ਜੀ।
ਮੇਰੇ ਭੂਆ ਜੀ ਪੰਜਾਬ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਐਜ਼ ਅ ਕੋਚ ਕੰਮ ਕਰਦੇ ਰਹੇ ਨੇ।
ਜੀ।
ਉਹਨਾਂ ਨੇ ਸਤਾਰਾਂ ਸਾਲ ਜੌਬ ਤੋਂ ਬਾਅਦ ਇਸ ਟਾਈਮ ਫਿਰ ਆਪਣਾ ਰੁਖ ਅਪਣਾ ਲਿਆ ਅਮਰੀਕਾ ਵੱਲ ਨੂੰ, ਤੇ ਅਸੀਂ ਉਹਨਾਂ ਦੇ ਪਿੱਛੇ ਪਿੱਛੇ, ਲਾਈਕ ਮੇਰੇ ਫਾਦਰ ਵੀ ਸਾਈਕਲਿਸਟ ਸੀਗੇ, ਉਹਨਾਂ ਨੂੰ ਵੇਖ ਵੇਖ ਕੇ ਵੇਖ ਵੇਖ ਕੇ ਭੂਆ ਜੀ ਕਿੱਥੇ ਜਾਂਦੇ ਨੇ, ਕਿੱਥੇ ਜਾਂਦੇ ਨੇ, ਤੇ ਮੈਂ ਨਾਲ ਉਹਨਾਂ ਨੇ ਮੈਨੂੰ ਲੈ ਕੇ ਜਾਣਾ ਸ਼ੁਰੂ ਕੀਤਾ ਤੇ ਮੈਂ ਜਿਮਨਾਸਟਿਕ ਸਟਾਰਟ ਕਰ ਲਈ ਪੋਲੋ ਗਰਾਊਂਡ ਪਟਿਆਲਾ ਦੇ ਵਿੱਚੋਂ।
ਅੱਛਾ ਜੀ। ਹੂੰ। ਜੀ। ਜੀ।
ਤੇ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਛੋਟੇ ਛੋਟੇ ਲਾਈਕ ਸਟਾਰਟ ਕੀਤਾ, ਐਕਰੋਬੈਟਿਕਸ ਕਰ ਲਈ ਹਨਾ, ਉਹਦੇ ਵਿੱਚ ਵੀ ਮੈਡਲ ਹਾਸਲ ਕਰ ਲਿਆ।
ਜੀ। ਜੀ।
Then artistic gymnastics ਕੀਤੀ, ਉਹਦੇ ਵਿੱਚ ਜ਼ਿਆਦਾ ਮੈਂ ਨਹੀਂ ਹਨਾ ਅਚੀਵ ਕਰ ਪਾਈ।
ਜੀ।
Then ਮੇਰਾ ਇਵੈਂਟ ਹੈਗਾ ਜੀ ਰਿਦਮਿਕ ਜਿਮਨਾਸਟਿਕਸ, ਤੇ ਮੇਰੇ ਕੋਚਿਸ ਨੂੰ ਲੱਗਿਆ ਕਿ ਇਹਦੀ ਬਾਡੀ ਜਿਹੜੀ ਇਹਦੀ ਫਿਜ਼ੀਕ ਆ, ਇਹ ਰਿਦਮਿਕ ਜਿਮਨਾਸਟਿਕਸ ਜਿਹੜਾ ਇਵੈਂਟ ਹੈ ਉਹਦੇ ਵਿੱਚ ਅੱਛਾ ਇਹ ਕਰ ਸਕਦੀ ਹੈ।
ਜੀ। ਅੱਛਾ ਜੀ। ਹੂੰ। ਜੀ।
ਸੋ ਉਹਨਾਂ ਨੇ ਇਹ ਚੀਜ਼ ਚੂਜ਼ ਕੀਤੀ ਤੇ ਮੈਂ ਉਸ ਇਵੈਂਟ ਦੇ ਵਿੱਚ ਆਪਣੀ ਗੇਮ ਸ਼ੁਰੂਆਤ ਕਰ ਲਈ। ਸ਼ੁਰੂਆਤ ਕਰਦਿਆਂ ਹੀ ਮੈਂ ਐਨ I S ਦਾ ਰੁਖ ਕਰ ਲਿਆ।
ਜੀ। ਅੱਛਾ ਜੀ।
ਉੱਥੇ ਮੇਰੇ ਕੋਚ ਸੀਗੇ ਡਾਕਟਰ ਕਲਪਨਾ ਦੇਵਨਾਥ, ਉਹ ਅਰਜੁਨਾ ਅਵਾਰਡੀ ਨੇ ਜੀ, ਇਸ ਟਾਈਮ ਰਿਟਾਇਰਡ ਨੇ।
ਜੀ। ਅੱਛਾ ਜੀ।
ਤੇ ਉਹਨਾਂ ਦੇ ਕੋਲੇ ਮੈਂ ਜਾ ਕੇ ਆਪਣਾ ਪ੍ਰੈਕਟਿਸ ਸਟਾਰਟ ਕੀਤੀ ਸਟਾਰਟ ਕੀਤੀ ਤੇ ਉਹਨਾਂ ਨੇ ਬਹੁਤ ਮੈਨੂੰ ਮਿਹਨਤ ਕਰਾਈ।
ਹੂੰ। ਜੀ।
ਮਿਹਨਤ ਕਰਾਉਣ ਤੋਂ ਬਾਅਦ ਮੈਂ ਇੰਟਰਨੈਸ਼ਨਲ ਲੈਵਲ ਤੱਕ ਵੀ ਅਚੀਵ ਕੀਤਾ ਔਰ ਨੈਸ਼ਨਲ ਦੇ ਵਿੱਚ ਵੀ, ਨੈਸ਼ਨਲ ਗੇਮਸ ਦੇ ਵਿੱਚ ਵੀ ਮੈਂ ਕਾਫੀ ਮੈਡਲਸ ਹਾਸਲ ਕੀਤੇ।
ਜੀ। ਜੀ।
ਔਰ ਮੈਂ ਯੂਨੀਵਰਸਿਟੀ ਨੂੰ ਵੀ ਮੈਨੂੰ ਲੱਗਦਾ ਘੱਟੋ ਘੱਟ ਪੱਚੀ ਮੈਡਲ ਪੰਜਾਬੀ ਯੂਨੀਵਰਸਿਟੀ ਨੂੰ ਦਿੱਤੇ ਆ।
ਜੀ।
ਤੇ ਇਹੀ ਮੇਰੀ ਸ਼ੁਰੂਆਤ ਰਹੀ ਆਪਣੀ ਜਿਮਨਾਸਟਿਕਸ ਦੇ ਵਿੱਚ।
ਜੀ। ਅੱਛਾ ਜੀ।
ਹਾਂਜੀ।
ਤੇ ਇਸ ਖੇਤਰ ਵਿੱਚ ਤੁਸੀਂ ਆਏ ਹੋ, ਅੱਗੇ ਵਧੇ ਹੋ, ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ, ਉਹਨਾਂ ਬਾਰੇ ਵੀ ਆਪਾਂ ਤਫਸੀਲ ਵਿੱਚ ਅੱਗੇ ਗੱਲ ਕਰਾਂਗੇ। ਪਰ ਜਦੋਂ ਤੁਸੀਂ ਇਸ ਖੇਡ ਵਿੱਚ ਆਉਣਾ ਚੁਣ ਲਿਆ ਤੇ ਅੱਗੇ ਵਧਣਾ ਸ਼ੁਰੂ ਕੀਤਾ ਹੌਲੀ-ਹੌਲੀ, ਤਾਂ ਸੁਭਾਵਿਕ ਤੌਰ 'ਤੇ ਬਹੁਤ ਤਿਆਰੀ, ਮਿਹਨਤ, ਅਭਿਆਸ ਵੀ ਕੀਤਾ ਹੋਵੇਗਾ। ਉਹਦੇ ਬਾਰੇ ਦੱਸੋ ਕਿ ਉਹ ਕਿਹੋ ਜਿਹਾ ਸਮਾਂ ਸੀ, ਕਿੰਨਾ ਅਭਿਆਸ ਤੁਸੀਂ ਕੀਤਾ, ਕਿੰਨਾ ਸਮਾਂ ਲਾਇਆ ਤਿਆਰੀ ਵਿੱਚ?
ਸਰ, ਮੇਰੀ ਕੋਚ ਇੰਨੀ ਕੁ ਡੈਡੀਕੇਸ਼ਨ ਸੀਗੀ ਨਾ ਉਹਨਾਂ ਨੂੰ ਸਪੋਰਟਸ ਕਰਾਉਣ ਦੇ ਲਈ।
ਜੀ।
ਮਾਰਨਿੰਗ ਸੈਸ਼ਨ ਪ੍ਰੈਕਟਿਸ ਕਰ ਲਈ ਹਨਾ, ਚਲੋ ਤੁਸੀਂ ਆਪਣੇ ਫਿਟਨੈਸ ਕੀਤੀ ਆ, ਕੰਡੀਸ਼ਨਿੰਗ ਵਰਕ ਕੀਤਾ, ਦੋ ਕੁ ਘੰਟੇ ਰੈਸਟ ਕਰਨੀ, ਚਲੋ ਜੀ ਜਾਓ ਘਰ ਹਨਾ।
ਜੀ। ਹੂੰ।
ਘਰੇ ਜਾ ਕੇ ਫਿਰ ਰੈਸਟ ਤੋਂ ਬਾਅਦ ਚਲੋ ਗਰਾਊਂਡ।
ਜੀ।
ਫਿਰ ਗਰਾਊਂਡ ਦੇ ਵਿੱਚ ਆਪਣਾ ਉਹਨਾਂ ਦਾ ਇੱਕ ਸ਼ਡਿਊਲ ਹੁੰਦਾ ਸੀ ਕਿ ਹੁਣ ਆਪਾਂ ਪ੍ਰੈਪਰੇਸ਼ਨਸ ਕਰਨੀਆਂ ਨੇ, ਬਾਡੀ ਪ੍ਰਿਪੇਅਰ ਕਰਨੀ ਹੈ।
ਹਾਂਜੀ।
ਈਵਨਿੰਗ ਦੇ ਵਿੱਚ ਫਿਰ ਸਾਡੀ ਟਾਈਮਿੰਗ ਹੁੰਦੀ ਸੀ ਫੋਰ ਟੂ ਨਾਈਨ, ਸਾਡਾ ਇੰਨੇ ਕੁ ਲੰਬੇ ਆਵਰਸ ਚੱਲਦੇ ਸੀ ਪ੍ਰੈਕਟਿਸ ਦੇ ਵਿੱਚ।
ਜੀ।
ਉਹ ਆਪਣੇ ਘਰ ਜਾਣਾ ਭੁੱਲ ਜਾਂਦੇ ਸੀਗੇ ਪਰ ਸਾਨੂੰ ਨਹੀਂ ਪ੍ਰੈਕਟਿਸ ਕਰਾਉਣਾ ਛੱਡਦੇ ਸੀਗੇ।
ਜੀ।
ਇੰਨਾ ਕੰਟੀਨਿਊ ਸਾਡੀ ਪ੍ਰੈਕਟਿਸ ਚੱਲਦੀ ਹੁੰਦੀ ਸੀ ਔਰ ਬਹੁਤ ਹੀ ਡੈਡੀਕੇਸ਼ਨ ਨਾਲ ਉਹਨਾਂ ਨੇ ਸਾਨੂੰ ਮਿਹਨਤ ਕਰਵਾਈ ਹੈ।
ਜੀ। ਜੀ। ਸੋ ਲਗਾਤਾਰ ਮਿਹਨਤ ਕਰਨੀ ਪੈਂਦੀ ਹੈ, ਇਹ ਨਹੀਂ ਕਿ ਵਿੱਚ ਵਿਚਾਲੇ ਆਪਣੇ ਹਿਸਾਬ ਨਾਲ ਕਰ ਲਈ।
ਬਿਲਕੁਲ ਜੀ, ਬਿਲਕੁਲ।
ਸੋ ਲਗਾਤਾਰ ਤੁਸੀਂ ਮਿਹਨਤ ਕੀਤੀ ਤੇ ਉਸ ਤੋਂ ਬਾਅਦ ਫਿਰ ਵੱਖ-ਵੱਖ ਮੁਕਾਬਲਿਆਂ ਵਿੱਚ ਤੁਸੀਂ ਹਿੱਸਾ ਲਿਆ। ਥੋੜ੍ਹਾ ਜਿਹਾ ਜ਼ਿਕਰ ਤੁਸੀਂ ਕੀਤਾ, ਹੁਣ ਆਪਾਂ ਤਫਸੀਲ ਵਿੱਚ ਇਹਦੀ ਗੱਲ ਕਰਾਂਗੇ ਕਿ ਤੁਸੀਂ ਕਿਹੜੇ-ਕਿਹੜੇ ਵੱਡੇ ਮੁਕਾਬਲਿਆਂ ਵਿੱਚ ਫਿਰ ਉਸ ਤੋਂ ਬਾਅਦ ਖੇਡੇ।
ਸਰ, ਉਹਨਾਂ ਕੋਲੇ ਸਟਾਰਟ ਕਰਦਿਆਂ ਹੀ ਮੈਂ ਸਾਲ ਕੁ ਬਾਅਦ ਹੀ ਮੈਂ ਵਰਲਡ ਚੈਂਪੀਅਨਸ਼ਿਪ ਦੇ ਟਰਾਇਲ ਦਿੱਤੇ। ਓਪਨ ਟਰਾਇਲਸ ਹੁੰਦੇ ਨੇ।
ਅੱਛਾ ਜੀ।
ਲਾਈਕ ਮੈਂ ਵਰਲਡ ਚੈਂਪੀਅਨਸ਼ਿਪ ਦੇ ਪਹਿਲੀ ਵਾਰੀ ਹੀ ਟਰਾਇਲ ਦੇਣ ਦੇ ਨਾਲ ਹੀ ਮੈਂ ਸਿਲੈਕਟ ਹੋ ਗਈ। ਮੈਂ ਬਾਕੂ ਦੇ ਵਿੱਚ, ਅਜ਼ਰਬਾਈਜਾਨ ਦੇ ਵਿੱਚ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਸਰ ਪਹਿਲੀ ਵਾਰੀ।
ਜੀ। ਹਾਂਜੀ। ਜੀ ਜੀ।
Then Asian games ਲਈ ਸਿਲੈਕਸ਼ਨ ਹੋਈ, ਬਟ ਸਾਡੀ ਟੀਮ, ਇੰਡੀਆ ਟੀਮ ਨਹੀਂ ਭੇਜੀ ਗਈ।
ਅੱਛਾ ਜੀ।
Then ਉਸ ਤੋਂ ਬਾਅਦ ਮੈਂ ਏਸ਼ੀਅਨ ਚੈਂਪੀਅਨਸ਼ਿਪ ਖੇਲੀ ਆ ਸਰ। ਉਹ ਤੋਂ ਬਾਅਦ ਮੈਂ ਕੰਟੀਨਿਊ ਦੋ ਹਜ਼ਾਰ ਦਸ ਦਿੱਲੀ ਜਿਹੜੀਆਂ ਕਾਮਨਵੈਲਥ ਗੇਮਸ ਹੋਈਆਂ ਨੇ ਸਰ, ਉਹਦੇ ਵਿੱਚ ਕੰਟੀਨਿਊ ਕੈਂਪ ਦੇ ਵਿੱਚ ਰਹੀ, ਇੰਡੀਆ ਕੈਂਪ ਦੇ ਵਿੱਚ।
ਜੀ। ਹਾਂਜੀ। ਜੀ।
ਨਾਲ ਨਾਲ ਮੇਰੇ ਨੈਸ਼ਨਲਸ ਦੇ ਮੈਡਲ ਵੀ, ਮੇਰਾ ਇੱਕ ਪੀਕ ਲੈਵਲ ਸੀਗਾ ਦੋ ਹਜ਼ਾਰ ਚਾਰ ਟੂ ਦੋ ਹਜ਼ਾਰ ਦਸ।
ਹੂੰ। ਜੀ। ਜੀ।
ਉਸ ਤੋਂ ਬਾਅਦ ਹੀ ਨਾਲ ਦੀ ਨਾਲ ਮੈਂ ਪੰਜਾਬ ਪੁਲਿਸ ਜੁਆਇਨ ਕਰ ਲਈ ਸਰ।
ਜੀ।
ਤੇ ਦੋ ਹਜ਼ਾਰ ਨੌ ਦੇ ਵਿੱਚ ਮੈਂ ਪੰਜਾਬ ਪੁਲਿਸ ਜਦੋਂ ਜੁਆਇਨ ਕੀਤੀ ਸਰ,
ਜੀ।
ਉਸ ਤੋਂ ਬਾਅਦ ਮੈਂ ਟ੍ਰੇਨਿੰਗ, ਆਪਣੇ ਡੀਜੀਪੀ ਸਾਹਿਬ ਸੀਗੇ, ਇੰਡੀਆ ਕੈਂਪ 'ਚ ਹੋਣ ਦੇ ਕਰਕੇ ਮੈਂ ਟ੍ਰੇਨਿੰਗ ਆਪਣੀ ਮਿਸ ਕੀਤੀ, ਬੇਸਿਕ ਟ੍ਰੇਨਿੰਗ।
ਹੂੰ।
ਥੋੜਾ ਜਿਹਾ ਸੀਗਾ ਕਿ ਨਹੀਂ, ਹਲੇ ਸਪੋਰਟਸ ਨੂੰ ਕੰਟੀਨਿਊ ਕਰ ਲਈਏ।
ਹਾਂਜੀ।
ਟ੍ਰੇਨਿੰਗ ਮਿਸ ਕਰਦਿਆਂ ਹੀ ਘਰਦਿਆਂ ਨੇ ਮੈਰਿਜ ਕਰਤੀ, ਉਹ ਦੋ ਸਾਲ ਦਾ ਗੈਪ ਪੈ ਗਿਆ ਸਰ।
ਜੀ।
ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਜਦੋਂ ਟ੍ਰੇਨਿੰਗ ਸੈਂਟਰ ਫਿਲੌਰ ਦੇ ਵਿੱਚ ਮੈਂ ਟ੍ਰੇਨਿੰਗ ਕਰ ਰਹੀ ਸੀ ਤੇ ਏਡੀਬੀ ਏਡੀਜੀਪੀ ਸਾਹਿਬ ਨੇ ਲਾਈਕ ਮੈਨੂੰ ਮਹਾਰਾਜਾ ਰਣਜੀਤ ਸਿੰਘ ਅਵਾਰਡ ਲਈ ਕਾਲ ਆਈ ਹਨਾ ਪੰਜਾਬ ਸਰਕਾਰ ਵੱਲੋਂ।
ਜੀ। ਜੀ।
ਤੇ ਜਦੋਂ ਏਡੀਜੀਪੀ ਸਾਹਿਬ ਨੂੰ ਪਤਾ ਲੱਗਿਆ ਕਿ ਕਾਂਸਟੇਬਲ ਕੁੜੀ ਭਰਤੀ ਹੋਈ ਆ ਤੇ ਇਹ ਮਹਾਰਾਜਾ ਰਣਜੀਤ ਸਿੰਘ ਅਵਾਰਡ ਲੈਣ ਜਾ ਰਹੀ ਹੈ, ਉਹਨਾਂ ਨੇ ਮੈਨੂੰ ਸਪੈਸ਼ਲ ਕਾਲ ਕੀਤੀ ਕਿ ਇਹ ਬੱਚੇ ਨੂੰ ਮਿਲਾਓ।
ਹੂੰ ਹੂੰ ਜੀ। ਹੂੰ।
ਮੈਨੂੰ ਕਹਿੰਦੇ, ਬੇਟਾ ਤੂੰ ਇੱਥੇ ਕੀ ਕਰਦੀ ਹੈ? ਮੈਂ ਕਿਹਾ, ਸਰ ਮੇਰਾ ਇਵੈਂਟ ਹੈ ਨਹੀਂ ਸੀ ਪੰਜਾਬ ਪੁਲਿਸ ਦੇ ਵਿੱਚ, ਬਟ ਮੈਂ ਐਜ਼ ਅ ਕਾਂਸਟੇਬਲ ਆ ਗਈ ਹਾਂ।
ਹੂੰ ਜੀ।
ਤੇ ਇੰਨਾ ਇੰਨੀ ਅੱਛੀ ਅਚੀਵਮੈਂਟ। ਮੈਂ ਕਿਹਾ, ਹਾਂਜੀ ਸਰ, ਮੈਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇਖੋ ਲੈਣ ਲੈ ਕੇ ਆਈ ਹਾਂ, ਹਨਾ, ਕੀ ਕਰਨਾ ਚਾਹੁੰਦੀ ਹਾਂ ਅੱਗੇ? ਮੈਂ ਕਿਹਾ, ਸਰ ਸਪੋਰਟਸ 'ਚ ਹੀ ਜਾਣਾ ਚਾਹੁੰਦੀ ਹਾਂ।
ਜੀ।
ਸਰ ਉਹਨਾਂ ਨੇ ਮੇਰੇ ਉਸ ਟਾਈਮ ਇੱਕ ਐਪਲੀਕੇਸ਼ਨ ਲੈ ਕੇ ਮੇਰੇ ਸਿੱਧੇ ਆਰਡਰ ਪੀਏਪੀ ਦੇ ਕੀਤੇ ਸਰ।
ਜੀ।
ਇੱਥੇ ਆ ਕੇ ਸਰ ਮੈਂ ਇੱਕ ਸਾਲ ਤਾਂ ਬਿਲਕੁਲ ਸਪੋਰਟਸ ਬਿਲਕੁਲ ਨਹੀਂ ਕੀਤੀ।
ਹੂੰ।
ਦੋ ਹਜ਼ਾਰ ਪੰਦਰਾਂ ਨੈਸ਼ਨਲ ਗੇਮਸ ਕੇਰਲਾ, ਮੈਨੂੰ ਦਿਖਦਾ ਸੀਗਾ ਕਿ ਪ੍ਰਮੋਸ਼ਨ ਪਾਲਿਸੀ ਹੈ ਸਰ।
ਜੀ। ਹਾਂਜੀ।
ਮੈਂ ਆਪਣੀ ਗੇਮ ਨੂੰ ਦੁਬਾਰਾ ਸਟਾਰਟ ਕੀਤਾ ਸਰ। ਦੋ ਹਜ਼ਾਰ ਪੰਦਰਾਂ ਦੀਆਂ ਨੈਸ਼ਨਲ ਗੇਮਸ ਦੇ ਵਿੱਚ ਮੇਰਾ ਸਿਲਵਰ ਮੈਡਲ ਆਇਆ।
ਜੀ। ਜੀ।
ਦੋ ਹਜ਼ਾਰ ਸੋਲਾਂ ਦੇ ਵਿੱਚ ਯੋਗਾ ਦੀ ਆਲ ਇੰਡੀਆ ਦੇ ਲਈ ਹੋਇਆ ਅਨਾਉਂਸ ਕਿ ਪੁਲਿਸ ਗੇਮਸ ਦੇ ਵਿੱਚ ਆ ਚੁੱਕੀ ਹੈ। ਸਰ ਮੈਂ ਆਪਣੇ ਆਫੀਸਰਸ ਨੂੰ ਕਿਹਾ ਕਿ ਮੈਂ ਜਾਣਾ ਚਾਹੁੰਦੀ ਹਾਂ, ਮੈਂ ਉਹਦੇ ਵਿੱਚ ਕੁਝ ਕਰਨਾ ਚਾਹੁੰਦੀ ਹਾਂ।
ਜੀ। ਹੂੰ।
ਉਹ ਕਹਿੰਦੇ ਇੱਕ ਡਿਫਰੈਂਟ ਸਟਰੀਮ ਹੈ। ਮੈਂ ਕਿਹਾ, ਨਹੀਂ ਸਰ, ਡਿਫਰੈਂਟ ਨਹੀਂ ਹੈ, ਆਮ ਅ ਫਲੈਕਸੀਬਲ, ਮੈਂ ਕਰ ਸਕਦੀ ਹਾਂ, ਮੈਨੂੰ ਪਲੀਜ਼ ਅਲਾਓ ਕਰੋ। ਜਿਹੜੇ ਐਟ ਪ੍ਰੈਜ਼ੈਂਟ ਸਾਡੇ ਹੁਣ ਸਪੋਰਟਸ ਸੈਕਟਰੀ ਨੇ, ਇਹੀ ਉਸ ਟਾਈਮ ਵੀ ਸੀਗੇ, ਨਵਜੋਤ ਸਿੰਘ ਮਾਲ ਸਾਹਿਬ ਸੀ ਸਾਡੇ।
ਜੀ।
ਤੇ ਇਹਨਾਂ ਤੋਂ ਮੈਂ ਪਰਮਿਸ਼ਨ ਲੈ ਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਵਿਸ਼ਾਖਾਪਟਨਮ ਦੇ ਵਿੱਚ ਮੈਂ ਪਾਰਟਿਸਿਪੇਟ ਕੀਤਾ ਸਰ ਪੁਲਿਸ ਗੇਮਸ ਦੇ ਵਿੱਚ।
ਜੀ।
ਉਹਦੇ ਵਿੱਚ ਮੇਰਾ ਸਰ ਸਿਲਵਰ ਮੈਡਲ ਆਇਆ।
ਜੀ।
ਉਸ ਤੋਂ ਬਾਅਦ ਮੇਰਾ ਕੰਟੀਨਿਊ ਹੀ ਹੈ ਤਕਰੀਬਨ, ਲਾਈਕ ਪੁਲਿਸ ਗੇਮਸ ਯੋਗਾ ਦੇ ਵਿੱਚ ਕੰਟੀਨਿਊ ਮੈਂ ਮੈਡਲ ਲੈ ਰਹੀ ਹਾਂ ਸਰ।
ਜੀ।
ਆ ਦਸ ਤਰੀਕ ਨੂੰ ਵੀ ਅਸੀਂ ਆਲ ਇੰਡੀਆ ਪੁਲਿਸ ਗੇਮਸ ਦੀ ਜਾ ਰਹੇ ਹਾਂ, ਏਪੀ ਦੇ ਵਿੱਚ ਹੀ ਵਿਜੇਵਾੜਾ ਹੋ ਰਹੀਆਂ ਨੇ।
ਜੀ। ਜੀ।
ਜੀ ਸਰ।
ਸੋ ਸਾਲ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਦਸ ਤੱਕ ਤੁਹਾਡਾ ਜਿਹੜਾ ਬਹੁਤ ਰੁਝੇਵਿਆਂ ਵਾਲਾ ਸਮਾਂ ਸੀ ਤੇ ਦੋ ਹਜ਼ਾਰ ਪੰਦਰਾਂ ਵਿੱਚ ਤੁਸੀਂ ਵਾਪਸੀ ਕੀਤੀ ਤੇ ਅੱਗੇ ਵਧੇ ਹੋ।
ਬਿਲਕੁਲ ਵਾਪਸੀ ਕੀਤੀ ਸਰ।
ਇਹਦੇ ਵਿੱਚ ਜਦੋਂ ਆਪਾਂ ਗੱਲ ਕਰ ਰਹੇ ਸੀ ਤੁਹਾਡੇ ਖੇਡ ਸਫ਼ਰ ਦੀ, ਤਾਂ ਅੰਤਰਰਾਸ਼ਟਰੀ ਪੱਧਰ ਦਾ ਜ਼ਿਕਰ ਉਚੇਚੇ ਤੌਰ ਉੱਤੇ ਕਰਨਾ ਬਣਦਾ ਹੈ ਕਿ ਜਿੱਥੇ ਤੁਸੀਂ ਸਾਡੇ ਦੇਸ਼ ਦੀ ਪ੍ਰਤੀਨਿਧਤਾ ਕੀਤੀ ਹੈ। ਅੰਤਰਰਾਸ਼ਟਰੀ ਪੱਧਰ ਉੱਤੇ ਜਦੋਂ ਤੁਸੀਂ ਮੁਕਾਬਲਿਆਂ ਵਿੱਚ ਹਿੱਸਾ ਲਿਆ, ਉਹ ਕਿਹੋ ਜਿਹਾ ਤਜਰਬਾ ਸੀ ਤੇ ਉੱਥੋਂ ਦੀ ਜਿਮਨਾਸਟਿਕਸ ਤੇ ਸਾਡੇ ਦੇਸ਼ ਦੀ ਜਿਮਨਾਸਟਿਕਸ ਵਿੱਚ ਤੁਹਾਨੂੰ ਕੀ ਫਰਕ ਲੱਗਾ ਜਾਂ ਕੀ ਸੁਧਾਰ ਕੀਤਾ ਜਾ ਸਕਦਾ ਹੈ, ਉਸ ਤਜਰਬੇ ਬਾਰੇ ਜ਼ਰੂਰ ਗੱਲ ਕਰੋ।
ਸਰ ਜਦੋਂ ਮੈਂ ਇੰਟਰਨੈਸ਼ਨਲ ਲੈਵਲ ਤੇ ਰਿਪਰੈਜ਼ੈਂਟ ਕੀਤਾ ਇੰਡੀਆ ਨੂੰ, ਅਸੀਂ ਤਾਂ ਖੁਦ ਉੱਥੋਂ ਦੀ ਜਿਮਨਾਸਟਿਕਸ ਦੇਖ ਕੇ ਇੰਨੇ ਹੈਰਾਨ ਸੀ ਕਿ ਸਾਡੇ ਤੋਂ ਬਹੁਤ ਐਡਵਾਂਸ, ਸਾਡੀ ਟ੍ਰੇਨਿੰਗ ਇੰਨੀ ਐਡਵਾਂਸ ਨਹੀਂ ਸੀ ਉਸ ਸਮੇਂ ਦੇ ਵਿੱਚ।
ਹਾਂਜੀ। ਹੂੰ।
ਹੁਣ ਥੋੜਾ ਫਰਕ ਪੈ ਚੁੱਕਾ ਆ, ਪਰ ਉਹਨਾਂ ਸਮਿਆਂ ਦੇ ਵਿੱਚ ਇੰਨਾ ਐਡਵਾਂਸ ਨਹੀਂ ਸੀ।
ਜੀ। ਹੂੰ।
ਅਸੀਂ ਤਾਂ ਲਾਈਕ ਜਿਹੜੇ ਅਪਰੇਟਸ ਸੀਗੇ ਉੱਥੋਂ ਜਾ ਕੇ ਪਰਚੇਜ਼ ਕਰਨੇ, ਇੰਡੀਆ ਦੇ ਵਿੱਚ ਉਹ ਅਪਰੇਟਸ ਹੀ ਨਹੀਂ ਸੀ, ਉਹ ਫਲੋਰ ਹੀ ਨਹੀਂ ਸੀ ਜਿਹੜਾ ਇੱਕ ਰਿਦਮਿਕ ਜਿਮਨਾਸਟਿਕਸ ਦਾ ਫਲੋਰ ਹੁੰਦਾ ਨਾ, ਉਹ ਸਾਡੇ ਕੋਲੇ ਨਹੀਂ ਸੀ, ਜਿਹੜਾ ਕਿ ਅਸੀਂ ਜਾ ਕੇ ਉਸ ਤੇ ਪਰਫਾਰਮ ਕੀਤਾ ਦੋ ਹਜ਼ਾਰ ਪੰਜ ਦੇ ਵਿੱਚ, ਛੇ ਦੇ ਵਿੱਚ।
ਜੀ। ਜੀ। ਹੂੰ। ਹਾਂਜੀ। ਹੂੰ। ਜੀ।
ਫਿਰ ਹੌਲੀ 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 ਹੁਣ ਇੰਡੀਆ ਨੇ ਕਾਫੀ ਗਰੋ ਕਰ ਲਿਆ ਹੈ ਰਿਦਮਿਕ ਜਿਮਨਾਸਟਿਕਸ ਦੇ ਵਿੱਚ।
ਅੱਛਾ ਜੀ।
ਸੋ ਜਿਮਨਾਸਟਿਕਸ ਦੇ ਲਈ ਫਿਰ ਕਿਹੋ ਜਿਹਾ ਸਾਜ਼ੋ ਸਮਾਨ ਚਾਹੀਦਾ ਹੁੰਦਾ, ਕਿੰਨਾ ਕੁ ਮਹਿੰਗਾ ਹੁੰਦਾ ਆ? ਕਿਉਂਕਿ ਇੰਡੋਰ ਖੇਡ ਹੈ, ਯਾਨੀ ਕਿ ਛੱਤ ਹੇਠਾਂ ਹੀ ਹੁੰਦੀ ਹੈ, ਸੋ ਸਮਾਨ ਜਿਹੜਾ ਕਾਫੀ ਇਹਦੇ ਲਈ ਵੀ ਚਾਹੀਦਾ ਹੁੰਦਾ।
ਬਿਲਕੁਲ ਸਰ, ਇੰਡੋਰ। ਹਾਂਜੀ, ਦੇਖੋ, ਆਰਟਿਸਟਿਕ ਜਿਮਨਾਸਟਿਕਸ ਹੈ, ਉਹਦਾ ਤਾਂ ਅਪਰੇਟਸ ਬਹੁਤ ਹੀ ਐਕਸਪੈਂਸਿਵ ਹੈ। ਜਿਹੜੀ ਰਿਦਮਿਕ ਜਿਮਨਾਸਟਿਕ, ਜਿਹੜਾ ਮੇਰਾ ਇਵੈਂਟ ਹੈ ਸਰ, ਉਹਦੇ ਲਈ ਸਾਨੂੰ ਇੱਕ ਫਲੋਰ ਅਰੀਨਾ ਚਾਹੀਦਾ ਆ।
ਹਾਂਜੀ।
ਚੌਦਾਂ ਬਾਈ ਚੌਦਾਂ ਦਾ ਸਾਡਾ ਫਲੋਰ ਆ, ਕਾਰਪੈਟ ਹੁੰਦਾ ਹੈ, ਸਿੰਪਲ ਕਾਰਪੈਟ।
ਜੀ। ਅੱਛਾ ਜੀ। ਜੀ।
ਤੇ ਜਿਹੜਾ ਅਸੀਂ ਇਵੈਂਟ ਅਪਰੇਟਸ ਨੇ, ਹੂਪ, ਬਾਲ, ਇਹ ਵੀ ਸਾਰੇ ਮੀਨਸ ਬਾਹਰ ਤੋਂ ਹੀ ਐਕਸਪੋਰਟ ਹੁੰਦੇ ਨੇ।
ਜੀ।
ਇਹ ਅਪਰੇਟਸ ਇੰਡੀਆ 'ਚ ਹਲੇ ਵੀ ਇੰਨਾ ਅੱਛੀ ਕੁਆਲਿਟੀ ਦਾ ਨਹੀਂ ਮਿਲਦਾ, ਤੇ ਪਲੇਅਰਸ ਆਪਣਾ ਬਾਹਰੋਂ ਹੀ ਅੱਜ ਕੱਲ੍ਹ ਤਾਂ ਐਕਸਪੋਰਟ ਕਰਾ ਲੈਂਦੇ ਨੇ ਤੇ ਉਹੀ ਅਪਰੇਟਸ ਯੂਜ਼ ਕਰਦੇ ਨੇ।
ਅੱਛਾ ਜੀ। ਜੀ। ਤੇ ਜਦੋਂ ਆਪਾਂ ਜਿਮਨਾਸਟਿਕਸ ਦੀ ਖੇਡ ਦੇ ਤਕਨੀਕੀ ਪਹਿਲੂਆਂ ਦੀ ਗੱਲ ਕਰਦੇ ਹਾਂ ਤਾਂ ਇੱਕ ਚੀਜ਼ ਆਪਾਂ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੀਏ ਕਿ ਇਹਦੇ ਵਿੱਚ ਕਿਸ ਤਰ੍ਹਾਂ ਦੀ ਪ੍ਰਕਿਰਿਆ ਹੁੰਦੀ ਹੈ ਜਿੱਤ ਦਾ ਫੈਸਲਾ ਕਰਨ ਲਈ, ਜਾਂ ਅੰਕ ਕਿਸ ਆਧਾਰ ਉੱਤੇ ਦਿੱਤੇ ਜਾਂਦੇ ਆ, ਕਿਉਂਕਿ ਕ- ਜਦੋਂ ਵੀ ਕੋਈ ਖਿਡਾਰੀ ਆਪਣਾ ਪ੍ਰਦਰਸ਼ਨ ਕਰਦਾ ਆ ਤਾਂ ਉਹ ਕਿਸ ਆਧਾਰ ਉੱਪਰ ਜੇਤੂ ਐਲਾਨਿਆ ਜਾਂਦਾ, ਉਹਦਾ ਕੀ ਤਰੀਕਾ ਹੁੰਦਾ ਹੈ?
ਸਰ, ਇਹਦੇ ਵਿੱਚ ਨਾ ਸਾਡੇ ਜਿਮਨਾਸਟਿਕਸ ਦੇ ਵਿੱਚ ਜਜਿੰਗ ਕ੍ਰਾਈਟੇਰੀਆ ਹੈਗਾ ਆ, ਜਿਹਦੇ ਵਿੱਚ ਪੈਨਲ ਬਣਦਾ ਸਰ।
ਅੱਛਾ ਜੀ।
ਕੁਝ ਜੱਜਿਸ ਦਾ ਇੱਕ ਪੈਨਲ ਬਣਦਾ ਆ।
ਜੀ।
ਮੈਂ ਸਰ ਖੁਦ ਚੌਥਾ ਚਾਰ ਵਾਰ, ਮੈਂ ਫੋਰਥ ਸਾਈਕਲ ਸੀਗਾ ਮੇਰਾ, ਮੈਂ ਇੰਟਰਨੈਸ਼ਨਲ ਜੱਜ ਆ। ਮੈਂ ਲਾਸਟ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਏਸ਼ੀਅਨ ਚੈਂਪੀਅਨਸ਼ਿਪ ਇੰਡੀਆ ਟੀਮ ਦੇ ਨਾਲ ਐਜ਼ ਅ ਜੱਜ ਗਈ ਹਾਂ ਸਰ, ਰਿਦਮਿਕ ਜਿਮਨਾਸਟਿਕਸ ਦੇ ਨਾਲ।
ਜੀ। ਜੀ।
ਇਹਦੇ ਵਿੱਚ ਸਰ ਇੱਕ ਸਾਡੇ ਡੀ ਜੱਜਸ ਹੁੰਦੇ ਨੇ, ਚਾਰ ਡੀ ਜੱਜਸ ਹੁੰਦੇ ਨੇ, ਚਾਰ ਏ ਜੱਜਸ ਹੁੰਦੇ ਨੇ ਤੇ ਚਾਰ ਹੀ ਐਗਜ਼ੀਕਿਊਸ਼ਨ ਪੈਨਲ ਬਣਦਾ ਆ।
ਅੱਛਾ ਜੀ।
ਡੀ ਜੱਜਸ ਦਾ ਕੰਮ ਹੁੰਦਾ ਹੈ ਡਿਫਿਕਲਟੀ ਚੈੱਕ ਕਰਨਾ, ਪਲੇਅਰ ਦੀ ਡਿਫਿਕਲਟੀ।
ਜੀ।
ਏ ਜੱਜਸ ਨੇ ਆਰਟਿਸਟਰੀ ਚੈੱਕ ਕਰਦੇ ਨੇ ਕਿ ਉਹਦਾ ਜਿਹੜਾ ਕੰਬੀਨੇਸ਼ਨ ਹੈ, ਉਹਦਾ ਇੱਕ ਜਿਹੜਾ ਪੂਰਾ ਪ੍ਰੋਪਰ ਕੰਬੀਨੇਸ਼ਨ ਹੈ, ਉਹਦੀ ਆਰਟਿਸਟਰੀ ਕਿੱਦਾਂ ਦੀ ਸੀਗੀ, ਉਹਦਾ ਲਾਈਕ ਪਰਫਾਰਮ ਕਰਨ ਦਾ ਲਾਈਕ ਥੀਮ, ਉਹਦੇ ਕੰਬੀਨੇਸ਼ਨ ਦੀ ਥੀਮ ਕੀ ਸੀਗੀ, ਉਹਦਾ ਕਰੈਕਟਰ ਕੀ ਸੀਗਾ, ਉਹਦੇ ਬਿਹਾਫ ਤੇ ਆਰਟਿਸਟਰੀ ਜੱਜ ਨੰਬਰ ਦਿੰਦਾ ਆ।
ਜੀ। ਹੂੰ। ਹੂੰ। ਜੀ।
ਤੇ ਇੱਕ ਪੈਨਲ ਹੁੰਦਾ ਜੀ ਐਗਜ਼ੀਕਿਊਸ਼ਨ। ਐਗਜ਼ੀਕਿਊਸ਼ਨ ਦੇ ਵਿੱਚ ਉਹਨੇ ਲਾਈਕ ਜਿੱਦਾਂ ਹੁਣ ਪਰਫਾਰਮ ਕੀਤਾ ਇੱਕ ਪਲੇਅਰ ਨੇ, ਜੰਪ ਕੀਤਾ, ਲੀਪ ਕੀਤਾ, ਹਨਾ, ਕਿੱਦਾਂ ਅਪਰੇਟਸ ਥਰੋ ਗਿਆ, ਕਿੱਦਾਂ ਕੈਚ ਆਇਆ, ਉਹਦੇ ਵਿੱਚ ਛੋਟੇ ਛੋਟੇ ਜਿਹੜੇ ਫਾਲਟਸ ਹੁੰਦੇ ਨੇ, ਉਹਦੇ ਐਗਜ਼ੀਕਿਊਸ਼ਨ ਜੱਜ ਨੇ ਪੈਨਲਟੀਜ਼ ਦੇਣੀਆਂ ਨੇ।
ਜੀ। ਜੀ।
ਪੈਨਲਟੀਜ਼ ਦੇ ਕੇ ਡਿਫਿਕਲਟੀ ਜਿੱਦਾਂ score plus artistic score, penalties ਕੱਢ ਕੇ ਟੋਟਲ ਜਿਹੜਾ ਸਕੋਰ ਬਣਦਾ ਆ, ਉਹਦਾ ਸਕੋਰਿੰਗ ਹੁੰਦੀ ਹੈ।
ਜੀ।
ਇਦਾਂ ਇੱਕ ਰੈਂਕਿੰਗ ਬਣ ਜਾਂਦੀ ਹੈ ਸਰ।
ਜੀ। ਅੱਛਾ ਜੀ।
ਬਿਲਕੁਲ ਸਰ, ਮੈਂ ਹੁਣੇ ਵੀ ਆਹ ਨੈਸ਼ਨਲ ਗੇਮਸ ਵੀ ਜਾ ਕੇ ਆਈ ਹਾਂ ਸਰ, ਦੋ ਹਜ਼ਾਰ ਆਹ ਹੁਣੇ ਹੋਈਆਂ ਨੇ, ਦੇਹਰਾਦੂਨ ਦੇ ਵਿੱਚ ਹੋਈਆਂ ਨੇ।
ਹਾਂਜੀ।
ਮੈਂ ਉੱਥੇ ਬਤੌਰ ਜੱਜ ਹੀ ਸੀਗੀ ਦੇਹਰਾਦੂਨ ਦੇ ਵਿੱਚ।
ਜੀ। ਜੀ।
ਹਾਂਜੀ ਸਰ।
ਸੋ ਬਹੁਤ ਮੁਸ਼ਕਿਲ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਇਹ ਇੱਕ।
Judging is very difficult.
ਹਾਂਜੀ।
Judging ਜਿਹੜੀ ਹੈਗੀ ਆ ਜਿਮਨਾਸਟਿਕ, ਰਿਦਮਿਕ ਜਿਮਨਾਸਟਿਕਸ ਦੀ ਸਪੈਸ਼ਲੀ ਬਹੁਤ ਡਿਫਿਕਲਟ ਹੈ, ਬਹੁਤ ਬਰੀਕੀ ਨਾਲ ਇੱਕ ਇੱਕ ਚੀਜ਼, ਕਿਉਂਕਿ ਫ੍ਰਿਕਸ਼ਨ ਦੇ ਵਿੱਚ ਇਦਾਂ ਸੈੱਟ ਚੱਲਦਾ ਆ, ਫਾਸਟ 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 ਫਾਸਟ, ਡੇਢ ਮਿੰਟ ਦੀ ਪਰਫਾਰਮੈਂਸ ਹੈ, ਉਹਦੇ ਵਿੱਚ ਕਿੰਨਾ ਪੈਨਲ ਕੰਮ ਕਰ ਰਿਹਾ ਆ, ਸਭ ਨੂੰ ਕੁਝ ਕੁਝ ਚੀਜ਼ਾਂ ਡਿਵਾਈਡ ਕੀਤੀਆਂ ਹੋਈਆਂ ਨੇ, ਉਹ ਸਭ ਨੇ ਦੇਖਣਾ ਆ।
ਜੀ। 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 ਜੀ।
ਔਰ ਕੁਝ ਇੱਕ ਅੱਖ ਝਪਕਦਿਆਂ ਹੀ ਕੁਝ ਚੀਜ਼ਾਂ ਮਿਸ, ਜੱਜ ਵੀ ਮਿਸ ਕਰ ਲੈਂਦਾ ਆ।
ਹਾਂਜੀ। ਜੀ ਜੀ
ਇਹਨਾਂ ਚੀਜ਼ਾਂ ਦੇ ਨਾਲ ਕਈ ਵਾਰੀ ਪਲੇਅਰ ਦਾ ਲਾਸ ਵੀ ਹੋ ਜਾਂਦਾ ਆ।
ਜੀ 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 ਤੇ ਖਿਡਾਰੀ ਲਈ ਵੀ ਬੜਾ ਮੁਸ਼ਕਿਲ ਹੈ, ਕਿਉਂਕਿ ਜਿੰਨਾ ਵੀ ਪ੍ਰਦਰਸ਼ਨ ਕਰਨਾ ਹੈ, ਜੇ ਇੱਕ ਪਲ ਦੇ ਲਈ ਵੀ ਉਹ ਥਿੜਕ ਗਿਆ ਜਾਂ ਆਪਣੇ ਟੀਚੇ ਤੋਂ ਮਾੜਾ ਜਿਹਾ ਵੀ ਫਿਸਲਿਆ, ਤਾਂ ਨਾਲ ਹੀ ਅੰਕ ਕੱਟੇ ਜਾਣੇ ਨੇ।
ਬਿਲਕੁਲ ਸਰ, ਬਿਲਕੁਲ ਕੱਟੇ ਜਾਂਦੇ ਨੇ ਸਰ। ਆਪਾਂ ਇੱਕਦਮ ਮੈਡਲ ਟੈਲੀ ਚੋਂ ਬਿਲਕੁਲ ਬਾਹਰ ਆ ਜਾਂਦੇ। ਇੱਕ ਹੱਥ ਦੇ ਵਿੱਚ ਮੇਰੇ ਅਪਰੇਟਸ ਆ, ਇੱਕ ਫਾਲ ਹੋਇਆ ਸਰ, ਮੇਰਾ ਮੇਜਰ ਫਾਲ ਹੋਇਆ, ਮੇਰਾ ਅਪਰੇਟਸ ਫਲੋਰ ਤੋਂ ਬਾਹਰ ਚਲਾ ਗਿਆ, ਮੈਂ ਮੈਡਲ ਟੈਲੀ ਚੋਂ ਬਾਹਰ ਹੋ ਜਾਊਂਗੀ।
ਹੂੰ। ਜੀ। ਜੀ। ਜੀ ਜੀ ਜੀ।
ਉਸ ਦੇ ਲਈ ਕਿੰਨੀ ਪ੍ਰੈਕਟਿਸ ਚਾਹੀਦੀ ਹੈ, ਮੇਰੀ ਕੈਚਿੰਗ ਦੀ ਪਾਵਰ ਕਿੰਨੀ ਚਾਹੀਦੀ ਹੈ, ਇੱਕਦਮ ਅਜਿਲਿਟੀ ਕਿੰਨੀ ਚਾਹੀਦੀ ਹੈ ਪਰਫਾਰਮ ਕਰਨ ਦੇ ਲਈ, ਕਿੰਨੀ ਤਿਆਰੀ ਚਾਹੀਦੀ ਹੈ ਉਸ ਚੀਜ਼ ਦੇ ਲਈ।
ਜੀ। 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 ਸੋ ਕਹਿਣ ਦਾ ਭਾਵ ਹੈ ਕਿ ਸਾਰਾ ਕੁਝ ਸੌ ਫੀਸਦੀ ਸਹੀ ਹੋਣਾ ਚਾਹੀਦਾ ਹੈ ਜੇ ਜਿਮਨਾਸਟਿਕਸ ਦੇ ਵਿੱਚ ਸਫਲ ਹੋਣਾ ਹੁੰਦਾ ਹੈ।
ਬਿਲਕੁਲ ਬਿਲਕੁਲ ਸਰ।
ਇਸ ਤੋਂ ਬਾਅਦ ਯੋਗਾ ਦਾ ਤੁਸੀਂ ਜ਼ਿਕਰ ਕੀਤਾ ਸੀਗਾ, ਹੁਣ ਤਫਸੀਲ ਵਿੱਚ ਆਪਾਂ ਇਹਦੀ ਗੱਲ ਕਰਦੇ ਹਾਂ। ਜਿਮਨਾਸਟਿਕਸ ਦੇ ਵਿੱਚ ਤੁਸੀਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚੇ ਹੋ। ਉਸ ਤੋਂ ਬਾਅਦ ਫਿਰ ਯੋਗਾ ਨਾਲੋਂ ਨਾਲ ਚੱਲ ਰਿਹਾ ਸੀ ਜਾਂ ਯੋਗਾ ਵੱਲ ਵਿਸ਼ੇਸ਼ ਤੌਰ ਤੇ ਤੁਸੀਂ ਆਏ?
ਸਰ, ਯੋਗਾ ਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਹੀ ਆਈ ਹਾਂ, Because of that ਕਿ ਮੈਨੂੰ ਪ੍ਰਮੋਸ਼ਨ ਦਾ ਸੀ ਕਿ ਯਾਰ ਮਹਾਰਾਜਾ ਰਣਜੀਤ ਸਿੰਘ ਅਵਾਰਡੀ ਕਾਂਸਟੇਬਲ, ਥੋੜਾ ਜਿਹਾ ਆਪਣੇ ਆਪ ਨੂੰ ਹੀ ਇੱਕ ਫੀਲ ਹੁੰਦੀ ਸੀ ਇੱਕ ਚੀਜ਼, ਹਨਾ।
ਜੀ। ਹੂੰ ਹੂੰ। ਜੀ ਜੀ ਜੀ। ਜੀ।
ਤੇ ਯੋਗਾ ਦੀ ਆਲ ਇੰਡੀਆ ਪੁਲਿਸ ਮੈਂ ਫਸਟ ਟਾਈਮ ਜਦੋਂ ਖੇਡਣ ਗਈ ਹਾਂ, ਮੈਨੂੰ ਫਸਟ ਟਾਈਮ ਹੀ ਮੇਰਾ ਸਿਲਵਰ ਮੈਡਲ ਆਇਆ ਪੁਲਿਸ ਗੇਮਸ ਦੇ ਵਿੱਚ।
ਜੀ।
ਉਹਦੇ ਨਾਲ ਹੀ ਸਰ ਪੰਜਾਬ ਪੁਲਿਸ ਨੇ ਵੈਕੈਂਸੀ ਦੇ ਦਿੱਤੀ ਤੇ ਮੈਨੂੰ ਸੀਨੀਅਰ ਅਫਸਰਾਂ ਨੇ ਕਿਹਾ ਗਿਆ ਕਿ ਤੁਸੀਂ ਇਸ ਵੈਕੈਂਸੀ ਨੂੰ ਦੇਖਣਾ ਆ।
ਹੂੰ।
ਸਰ, ਰਿਕਰੂਟਮੈਂਟ ਹੋ ਗਈ, ਸਾਡੇ ਕੋਲ ਟੀਮ ਦੇ ਵਿੱਚ ਬॉयਜ਼ ਆ ਗਏ ਤੇ ਹੌਲੀ ਹੌਲੀ ਮੈਂ ਵੀ ਆਪਣਾ ਨਾਲ ਨਾਲ ਆਪਣਾ ਚੱਲਦੀ ਰਹੀ।
ਹੂੰ। ਜੀ। ਜੀ।
ਸਤਾਰਾਂ ਦੇ ਵਿੱਚ ਵੀ ਮੈਂ ਮੈਡਲ ਲਿਆ।
ਜੀ।
ਇਦਾਂ ਹੀ ਕੰਟੀਨਿਊ ਕੰਟੀਨਿਊ ਕਰਾਉਂਦਿਆਂ ਕਰਾਉਂਦਿਆਂ ਸਰ ਮੇਰੇ ਕੋਲ ਹੁਣ ਅੱਜ ਬਾਰਾਂ ਤੇਰਾਂ ਜਣਿਆਂ ਦੀ ਅਸੀਂ ਟੀਮ ਹੈ ਪੰਜਾਬ ਪੁਲਿਸ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਬਤੌਰ ਹੁਣ ਰੂਟੀਨ 'ਚ ਕੋਚਿੰਗ ਦਿੰਦੇ ਆ।
ਜੀ। ਜੀ। ਜੀ।
ਇਹਦੇ ਵੀ ਕੁਝ ਇਵੈਂਟਸ ਨੇ ਸਰ। ਹੁਣ ਯੋਗਾਸਨਾ ਭਾਰਤ, ਲਾਈਕ ਰਾਮਦੇਵ ਜੀ ਦੀ ਇੱਕ ਫੈਡਰੇਸ਼ਨ ਹੈ, ਜਿਹੜੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਗਰੋ ਕਰ ਰਹੀ ਹੈ ਆਲ ਓਵਰ ਇੰਡੀਆ।
ਹਾਂਜੀ। ਜੀ। ਹੂੰ।
ਇਹ ਸਾਡੀ ਇੰਡੀਆ ਦੀ ਗੇਮ ਹੈ। ਇਹਦੇ ਵਿੱਚ ਸਰ ਇਵੈਂਟ ਨੇ, ਇੱਕ ਤਾਂ ਯੋਗਾਸਨਾ, ਜਿੱਦਾਂ ਪਹਿਲਾਂ ਹੁੰਦਾ ਸੀ ਕਿ ਆਸਨ ਕਰਨੇ ਹੁੰਦੇ ਸੀਗੇ ਟ੍ਰੈਡੀਸ਼ਨਲੀ, ਇੱਕ ਇੱਕ ਆਸਨ ਦੇ ਜੱਜਿਸ ਦੇਖਦੇ ਸੀ, ਸਕੋਰਿੰਗ ਦਿੰਦੇ ਸੀ, ਬਟ ਉਹਦੇ ਹੀ ਨਾਲ ਨਾਲ ਕੁਝ ਇਵੈਂਟਸ ਨੇ ਜਿਹੜੇ ਮਿਊਜ਼ਿਕ ਤੇ ਹੁੰਦੇ ਨੇ, ਸੇਮ ਲਾਈਕ ਜਿਮਨਾਸਟਿਕਸ, artistic, rhythmic, pair and group, single event, pair event ਤੇ ਗਰੁੱਪ ਇਵੈਂਟਸ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਯੋਗਾ ਦੇ ਵਿੱਚ ਹੋ ਰਹੇ ਨੇ, ਤੇ ਅਸੀਂ ਵੀ ਉਸ ਚੀਜ਼ ਤੇ ਵਰਕ ਕਰ ਰਹੇ ਹਾਂ, ਬਹੁਤ ਵਧੀਆ ਤਰ੍ਹਾਂ ਵਰਕ ਕਰ ਰਹੇ ਹਾਂ ਔਰ ਪੰਜਾਬ ਪੁਲਿਸ ਲਈ ਹਮੇਸ਼ਾ ਤਕਰੀਬਨ ਟੀਮ ਸਾਡੀ ਮੈਡਲ ਲੈ ਕੇ ਆ ਰਹੀ ਹੈ ਕੰਟੀਨਿਊ।
ਹੂੰ। ਹਾਂਜੀ। ਜੀ। ਅੱਛਾ ਜੀ। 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 ਸੋ ਬਹੁਤ ਜ਼ਰੂਰੀ ਗੱਲ ਤੁਸੀਂ ਦੱਸੀ ਕਿ ਜਿਮਨਾਸਟਿਕਸ ਵਾਂਗ ਯੋਗਾ ਵਿੱਚ ਵੀ ਕਈ ਵੰਨਗੀਆਂ ਆ ਚੁੱਕੀਆਂ, ਅੱਗੇ ਇਹਦੇ ਵੀ ਕਈ ਇਵੈਂਟ ਬਣ ਚੁੱਕੇ ਆ।
ਬਿਲਕੁਲ,
ਤੇ ਯੋਗਾ ਨੂੰ ਆਪਾਂ ਜਾਣਦੇ ਹਾਂ ਇੱਕ ਸਰੀਰਕ ਕਸਰਤ ਵਜੋਂ ਜਾਣਦੇ ਹਾਂ, ਬਹੁਤੇ ਲੋਕੀ ਇਸ ਨਜ਼ਰੀਏ ਤੋਂ ਵੇਖਦੇ ਆ, ਪਰ ਇਹ ਤੁਸੀਂ ਦੱਸਿਆ ਕਿ ਇਹ ਬਕਾਇਦਾ ਇੱਕ ਖੇਡ ਦਾ ਰੂਪ ਧਾਰਨ ਕਰ ਰਹੀ ਹੈ ਹੌਲੀ ਹੌਲੀ, ਤੇ ਇਹਦੇ ਵਿੱਚ ਮੁਕਾਬਲੇ ਵੀ ਹੁੰਦੇ ਆ।
ਹਾਂਜੀ, ਧਾਰ ਚੁੱਕੀ ਹੈ। ਹਾਂਜੀ,
ਤੁਸੀਂ ਜੀ।
ਚਾਰ ਸਾਲ ਤੋਂ ਇਸ ਫੈਡਰੇਸ਼ਨ ਦੇ ਉੱਤੇ ਕਾਫੀ ਫੋਕਸ ਕੀਤਾ ਜਾ ਰਿਹਾ, ਜਿਹੜੇ ਕਿ ਇਸ ਗੇਮ ਨੂੰ ਜ਼ਿਆਦਾ ਗਰੋ ਕਰ ਰਹੇ ਨੇ ਇਸ ਗੇਮ ਨੂੰ।
ਜੀ।
ਬਿਲਕੁਲ ਸਰ, ਨੈਸ਼ਨਲ ਗੇਮਸ ਦੇ ਵਿੱਚ ਆ ਗਈ ਹੈ ਸਰ, ਖੇਲੋ ਇੰਡੀਆ ਦੇ ਵਿੱਚ ਆ ਗਈ ਹੈ।
ਜੀ।
ਪਹਿਲਾਂ ਇਹ ਇੱਕ ਸਪੋਰਟਸ ਨਹੀਂ ਸੀ, ਪਰ ਹੁਣ ਇੱਕ ਸਪੋਰਟਸ ਬਣ ਚੁੱਕੀ ਹੈ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ
ਤੇ ਇਹਦੇ ਲਈ ਫਿਰ ਤਿਆਰੀ ਵੀ ਕਰਨੀ ਪੈਂਦੀ ਹੈ। ਜੇ ਖੇਡ ਬਣ ਚੁੱਕੀ ਹੈ ਤਾਂ ਅਭਿਆਸ ਵੀ ਕਰਨਾ ਪੈਂਦਾ ਹੋਵੇਗਾ ਲਾਜ਼ਮੀ ਤੌਰ 'ਤੇ।
ਬਿਲਕੁਲ ਸਰ,
ਇਹਦੀ ਤਿਆਰੀ ਕਿਹੋ ਜਿਹੀ ਹੁੰਦੀ ਹੈ?
ਬਿਲਕੁਲ ਸਰ। ਇਹਦੇ ਵਿੱਚ ਸਰ ਬਹੁਤ ਹੀ ਓਵਰ ਸਟ੍ਰੈਚਿੰਗ, ਲਾਈਕ ਬਾਡੀ ਦੀ ਓਵਰ ਸਟ੍ਰੈਚਿੰਗ ਦੇ ਇਹਨਾਂ ਨੇ ਜੋ ਸਿਲੇਬਸ ਆ, ਉਹਦੇ ਵਿੱਚ ਮੈਂਟਲੀ ਸਾਨੂੰ ਬਹੁਤ ਪ੍ਰਿਪੇਅਰ ਹੋਣਾ ਪੈਂਦਾ ਆ।
ਜੀ। ਹੂੰ।
ਬਾਡੀ ਦੀ ਜਿਹੜੀ ਇਨਵੋਲਵਮੈਂਟ ਹੈ ਬਹੁਤ ਜ਼ਿਆਦਾ ਆ।
ਜੀ।
ਬਾਡੀ ਨੂੰ ਓਵਰ ਸਟ੍ਰੈਚ ਕਰ ਕਰਕੇ ਹੀ ਕਈ ਵਾਰੀ ਅਸੀਂ ਮੈਂਟਲੀ ਇੰਨੇ ਪਰੇਸ਼ਾਨ ਹੋ ਜਾਂਦੇ ਨੇ ਕਿ ਕਈ ਵਾਰੀ ਲੱਗਦਾ ਹੁੰਦਾ, ਦੇਖਣ ਵਾਲੇ ਨੂੰ ਲੱਗਦਾ ਹੁੰਦਾ yoga is very much easy, but ਇਹ ਈਜ਼ੀ ਨਹੀਂ ਹੈ।
ਹੂੰ।
ਤੇ ਬਾਡੀ ਨੂੰ ਇੱਕ ਤਾਂ ਹੁੰਦਾ ਚਲੋ ਭੱਜ ਲਿਆ, ਬਾਲ ਪਾ ਲਈ, ਕਈ ਗੇਮਾਂ ਦਾ ਆਪਸ 'ਚ ਲੱਗਦਾ, ਕਈਆਂ ਨੂੰ ਸਪੋਰਟਸ ਨੂੰ ਆਪਸ 'ਚ ਲੱਗਦਾ ਹੁੰਦਾ ਹੈ ਨਾ ਕੰਪੈਰੀਜ਼ਨ।
ਹੂੰ ਹੂੰ ਹੂੰ। ਹਾਂਜੀ।
ਕੰਪੈਰੀਟਿਵਲੀ ਯੋਗਾ ਵੀ ਆਉਣ ਵਾਲੇ ਦੌਰ 'ਚ ਬਹੁਤ ਡਿਫੀਕਲਟ ਹੋ ਰਹੀ ਹੈ, ਕਿਉਂਕਿ ਇਹਦੀ ਬਾਡੀ ਨੂੰ ਤੋੜ ਮਰੋੜ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ, ਕਿਉਂਕਿ ਇੱਥੋਂ ਆਸਨਸ ਐਂਡ ਆਲ, ਟਵਿਸਟਿੰਗ ਦੇ ਆਸਨਸ ਨੇ, ਬੈਕ ਬੈਂਡਿੰਗ ਦੇ ਬਹੁਤ ਜ਼ਿਆਦਾ ਆਸਨਸ ਨੇ, ਪੰਜ ਇਹਨਾਂ ਦੇ ਜਿਹੜੀਆਂ ਮੇਜਰ ਕੈਟਾਗਰੀਜ਼ ਨੇ, ਹਨਾ, ਉਹਨਾਂ ਨੂੰ ਤੁਸੀਂ ਫੁੱਲਫਿਲ ਕਰਨ ਲਈ ਤੁਸੀਂ ਆਪਣੀ ਪੂਰੀ ਬਾਡੀ ਨੂੰ ਇਨਵੋਲਵ ਕਰੋਗੇ ਤਾਂ ਹੀ ਤੁਸੀਂ ਜਾ ਕੇ ਕੁਝ ਅਚੀਵ ਕਰ ਸਕਦੇ ਹੋ।
ਜੀ। ਹੂੰ। ਹਾਂਜੀ। ਜੀ, ਤੇ ਕਈ ਵਾਰੀ ਹੱਦ ਤੋਂ ਅੱਗੇ ਵਧਣਾ ਪੈਂਦਾ ਸਰੀਰ ਨੂੰ ਇਹਦੇ ਵਿੱਚ ਵਧੀਆ ਪ੍ਰਦਰਸ਼ਨ ਕਰਨ ਲਈ।
ਬਿਲਕੁਲ ਵਧਾਉਣਾ ਪੈਂਦਾ ਸਰ। ਇੰਨੀ ਰੀਚ ਹੁੰਦੀ ਵੀ ਨਹੀਂ ਆ ਬਾਡੀ ਦੀ ਜਿੰਨੂੰ ਸਾਨੂੰ ਜਿੰਨੀ ਅਸੀਂ ਲੈ ਕੇ ਜਾਣੀ ਹੈ, ਕਿਉਂਕਿ ਉਹ ਇੱਕ ਫੁੱਲਫਿਲ ਜਿਹੜਾ ਆਸਨ ਹੈ ਉਹ ਕਰਨ ਦੇ ਲਈ ਸਾਨੂੰ ਓਵਰ ਸਟ੍ਰੈਚਿੰਗ ਕਰਨੀ ਪੈਣੀ ਹੈ।
ਜੀ। ਜੀ, ਤੇ ਜਦੋਂ ਆਪਾਂ ਸਰੀਰ ਦਾ ਇੰਨਾ ਜ਼ੋਰ ਲਵਾ ਰਹੇ, ਫਿਰ ਸਰੀਰ ਦਾ ਖਿਆਲ ਵੀ ਰੱਖਣਾ ਹੁੰਦਾ ਹੈ। ਉਹਦੇ ਲਈ ਫਿਰ ਆਪਾਂ ਨੂੰ ਕੁਝ ਖਾਸ ਤਰ੍ਹਾਂ ਦੀ ਖੁਰਾਕ ਦੀ ਵੀ ਪਾਲਣਾ ਕਰਨੀ ਪੈਂਦੀ ਹੈ।
ਬਿਲਕੁਲ, ਡਾਈਟ ਤਾਂ ਬਹੁਤ ਜ਼ਿਆਦਾ, ਕਿਉਂਕਿ ਅਸੀਂ ਤਲਿਆ ਫਲਿਆ ਤਾਂ ਤਕਰੀਬਨ ਜਿੰਨੇ ਵੀ ਯੋਗੀਜ਼ ਹੈਗੇ ਨੇ ਤਕਰੀਬਨ ਆਪਣਾ weight control 'ਚ ਹੀ ਰੱਖਦੇ ਨੇ।
ਜੀ।
ਤੇ ਡਾਈਟ ਦੇਖੋ, ਅੱਜ ਦੇ ਸਮੇਂ ਦੇ ਵਿੱਚ ਡਾਈਟ ਦੇ ਪ੍ਰਤੀ ਸਾਰੇ ਹੀ ਜਾਗਰੂਕ ਨੇ, ਕਿਉਂਕਿ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਹੋ ਗਿਆ ਆ, ਹਨਾ।
ਹੂੰ। ਜੀ, ਹਾਂਜੀ ਹਾਂਜੀ।
ਅੱਜ ਦੇ ਟਾਈਮ 'ਚ ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਹਾਂਜੀ।
ਸਾਡੇ ਜਿਹੜਾ ਇੱਕ ਟਾਈਮ ਸੀ ਦੋ ਹਜ਼ਾਰ ਦਸ ਤੋਂ ਪਹਿਲਾਂ, ਉਦੋਂ ਸਾਡੇ ਸਾਨੂੰ ਡਾਈਟ ਬਾਰੇ ਇੰਨਾ ਨਹੀਂ ਸੀ ਨੌਲੇਜ ਹੁੰਦੀ, ਬਟ ਅੱਜ ਦੇ ਸਮੇਂ ਦੇ ਵਿੱਚ ਡਾਈਟ ਬਾਰੇ ਹਰ ਇੱਕ ਪਲੇਅਰ ਨੂੰ ਪਰਸਨਲ ਨੌਲੇਜ ਹੈ, ਪਰਸਨਲ ਨੌਲੇਜ ਹੈ ਕਿ ਮੈਂ ਕੀ ਖਾਣਾ ਆ, ਮੇਰੀ ਬਾਡੀ ਲਈ ਕੀ ਸੂਟੇਬਲ ਆ, ਕਿਸ ਗੇਮ ਲਈ ਕਿਹੜੀ ਚੀਜ਼ ਸੂਟੇਬਲ ਆ।
ਹੂੰ ਹੂੰ। ਜੀ। ਹਾਂਜੀ। ਜੀ ਜੀ। ਹੂੰ। ਜੀ। ਸੋ ਜਿਹੜੀ ਖੁਰਾਕ ਹੈ ਉਹ ਵੀ ਹੁਣ ਇੱਕ ਵਿਗਿਆਨ ਦਾ ਰੂਪ ਧਾਰਨ ਕਰ ਚੁੱਕੀ ਹੈ ਤੇ ਇਸ ਕਰਕੇ ਸਾਰੇ ਇਹਦੀ ਪਾਲਣਾ ਕਰਦੇ ਆ।
ਬਿਲਕੁਲ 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 ਕਰਦੇ ਨੇ ਜੀ, ਕਰਨੀ ਪੈਣੀ ਵੀ ਇੱਕ ਪਲੇਅਰ ਨੂੰ।
ਜੀ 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 ਜੀ। ਤੇ ਖੁਰਾਕ ਦੇ ਨਾਲ ਹੀ ਜ਼ਰੂਰੀ ਹੁੰਦੀ ਹੈ ਜੀਵਨ ਸ਼ੈਲੀ, ਤੁਸੀਂ ਕਿਸ ਤਰ੍ਹਾਂ ਦਾ ਜੀਵਨ ਬਸਰ ਕਰ ਰਹੇ ਹੋ, ਤੁਹਾਡੇ ਸੌਣ ਉੱਠਣ ਦੀਆਂ ਆਦਤਾਂ, ਸਮੇਂ ਉੱਤੇ ਸਾਰੇ ਕੰਮ ਕਰਨੇ। ਸੋ ਯੋਗਾ ਜਿੱਥੇ ਸਰੀਰ ਨੂੰ ਖਿੱਚਦਾ ਆ, ਉੱਥੇ ਹੀ ਜੀਵਨ ਸ਼ੈਲੀ ਫਿਰ ਕਿਹੋ ਜਿਹੀ ਹੋਣੀ ਚਾਹੀਦੀ ਹੈ ਯੋਗਾ ਕਰਨ ਵਾਲੇ ਦੀ ਜਾਂ ਇਸ ਖੇਡ ਵੱਲ ਆਉਣ ਵਾਲੇ ਦੀ?
ਸਰ ਮੈਂ ਦੇਖੋ ਸਰ, ਜਦੋਂ ਅਸੀਂ ਇੱਕ ਕੰਪੀਟੀਟਿਵ ਲੈਵਲ ਦੀ ਗੱਲ ਕਰੀਏ, ਉਹਦੇ ਵਿੱਚ ਤਾਂ ਸਾਨੂੰ ਸਰ ਦੇਖੋ ਸਵੇਰੇ ਉੱਠਣਾ ਆ, ਪ੍ਰੈਕਟਿਸ ਕਰਨੀ ਆ, ਉਹੀ ਜਿਵੇਂ ਨਾਰਮਲੀ ਅਸੀਂ ਹਰ ਗੇਮ ਦੇ ਲਈ ਪ੍ਰੈਪਰੇਸ਼ਨਸ ਕਰਦੇ ਹਾਂ, ਹਨਾ, ਕਿਉਂਕਿ ਸਾਨੂੰ ਟਾਰਗੇਟ ਦਿਸਦਾ ਆ ਮੈਡਲ।
ਹਾਂਜੀ। ਹਾਂਜੀ। ਹੂੰ।
ਮੈਡਲ ਦੇ ਲਈ ਸਾਨੂੰ ਹਰ ਤਰ੍ਹਾਂ ਦੇ ਪੱਖੋਂ ਆਪਣੀ ਪ੍ਰੈਕਟਿਸ ਕਰਨੀ ਪੈਣੀ ਆ। ਉਹੀ ਤਿੰਨ ਚਾਰ ਘੰਟੇ ਮਾਰਨਿੰਗ ਅਸੀਂ ਲਾਉਂਦੇ ਆ, ਤਿੰਨ ਚਾਰ ਘੰਟੇ ਈਵਨਿੰਗ ਲਾਉਂਦੇ ਆ।
ਜੀ।
ਜਦੋਂ ਜਦੋਂ ਸਾਡੇ ਕੰਪੀਟੀਸ਼ਨ ਨੇੜੇ ਆਉਂਦੇ ਨੇ, ਅਸੀਂ ਤਾਂ ਦੁਪਹਿਰ ਦਾ ਸੈਸ਼ਨ ਵੀ ਲਾਉਂਦੇ ਆ।
ਹੂੰ। ਜੀ।
ਪਾਵਰ ਯੋਗਾ ਹੈ, this is power yoga, ਹਨਾ।
ਅੱਛਾ ਜੀ।
ਤੇ ਉਹੀ ਹੈ ਕਿ ਨਾਲ ਨਾਲ ਆਪਣੀ ਡਾਈਟ, ਉਹੀ ਇੱਕ ਫੈਮਿਲੀ ਦੇ ਵਿੱਚ ਆ ਕੇ ਅਸੀਂ ਫਿਰ ਫੈਮਿਲੀ ਦੀ ਵੀ ਟੇਕ ਕੇਅਰ ਕਰਨੀ ਹੈ।
ਹੂੰ।
ਨਾਲ ਜਿਹੜੀ ਹੈ, ਹਨਾ, ਜਦ ਤੱਕ ਸਾਨੂੰ ਫੈਮਿਲੀ ਨਹੀਂ ਸਪੋਰਟ ਕਰੇਗੀ, ਅਸੀਂ ਤਾਂ ਜਿਹੜੀਆਂ ਮੈਰਿਡ ਕੁੜੀਆਂ ਨੇ, ਜਿਨ੍ਹਾਂ ਦੇ ਕੋਲ ਬੱਚੇ ਵੀ ਨੇ, ਉਹ ਜਦੋਂ ਤੱਕ ਹਸਬੈਂਡ ਦੀ ਸਪੋਰਟ ਨਹੀਂ ਹੈਗੀ ਤਾਂ ਉਹ ਗੇਮ ਕਰ ਵੀ ਨਹੀਂ ਸਕਦੀ, ਕਿਉਂਕਿ ਘਰੇ ਆਉਂਦਿਆਂ ਹੀ ਸਾਨੂੰ ਤਾਂ ਕੰਮ ਦਿਸਦਾ ਆ ਕਿ ਹਾਂਜੀ ਹੁਣ ਖਾਣਾ ਵੀ ਬਣਾਉਣਾ ਆ, ਹਨਾ।
ਹਾਂਜੀ ਹਾਂਜੀ। ਹਾਂਜੀ। ਜੀ। ਜੀ।
ਜਦ ਤੱਕ ਹਸਬੈਂਡ ਦੀ ਸਪੋਰਟ ਨਹੀਂ ਹੋਊਗੀ, ਕਿਤੇ ਨਾ ਕਿਤੇ ਸਾਡੀ ਫੈਮਿਲੀ ਵੀ ਸਾਨੂੰ ਸਪੋਰਟ ਕਰ ਰਹੀ ਹੈ, ਚਾਹੇ ਇਨ ਲਾਜ਼ ਕਹਿ ਲਓ, ਚਾਹੇ ਹਸਬੈਂਡ ਕਹਿ ਲਓ, ਚਾਹੇ ਪੇਰੈਂਟਸ ਕਹਿ ਲਓ।
ਹੂੰ। ਜੀ। ਜੀ। ਜੀ।
ਉਹਨਾਂ ਨੂੰ ਵੀ ਬੁਲਾਉਂਦੇ ਆ ਵੀ ਆਓ ਬਈ ਸਾਡਾ ਕੰਪੀਟੀਸ਼ਨ ਹੈ, ਸਾਡੀ ਵੀ ਹੈਲਪ ਕਰੋ, ਕਿਉਂਕਿ ਸਪੋਰਟਸ ਕਰਨੀ ਈਜ਼ੀ ਨਹੀਂ ਹੈ, ਕੋਈ ਵੀ ਸਪੋਰਟਸ ਹੈ ਚਾਹੇ।
ਜੀ। ਹੂੰ। ਜੀ। ਤੇ ਜਦੋਂ ਆਪਾਂ ਯੋਗਾ ਦੀ ਗੱਲ ਕਰ ਰਹੇ ਹਾਂ, ਆਪਾਂ ਸ਼ੁਰੂ 'ਚ ਜ਼ਿਕਰ ਕੀਤਾ ਕਿ ਭਾਰਤ ਦੀ ਰਵਾਇਤ ਅਤੇ ਸੱਭਿਆਚਾਰ ਨਾਲ ਜੁੜਦਾ ਨਾਂ ਆ, ਇੱਕ ਅਜਿਹੀ ਚੀਜ਼ ਹੈ ਜੋ ਸਾਡੇ ਦੇਸ਼ ਦੇ ਨਾਲ ਜੁੜਦੀ ਹੈ, ਪਰ ਹੁਣ ਇਹਦਾ ਦਾਇਰਾ ਵੱਧ ਰਿਹਾ ਤੇ ਸਾਰੀ ਦੁਨੀਆ ਵਿੱਚ, ਖਾਸ ਕਰ ਯੂਰਪੀ ਦੇਸ਼ਾਂ ਵਿੱਚ, ਅਮਰੀਕਾ ਤੱਕ ਦੀ ਗੱਲ ਹੋ ਜਾਵੇ, ਉੱਥੇ ਯੋਗਾ ਕਰਦੇ ਹੋਏ ਲੋਕ ਆਪਾਂ ਨੂੰ ਵਿਖਾਈ ਦਿੰਦੇ ਨੇ।
ਜੁੜਦੀ ਹੈ, ਵੱਧ ਰਿਹਾ ਸਰ, ਬਿਲਕੁਲ
ਬਲਕਿ ਹੋਰ ਖੇਡਾਂ ਜਿਹੜੇ ਖਿਡਾਰੀ ਖੇਡ ਰਹੇ ਨੇ, ਉਹ ਵੀ ਆਪਣੀ ਇਕਾਗਰਤਾ ਬਣਾਉਣ ਲਈ ਕਈ ਵਾਰੀ ਯੋਗਾ ਕਰਦੇ ਨੇ, ਉਹਦੀ ਕਰਨ ਦੀ ਸਲਾਹ ਵੀ ਦਿੰਦੇ ਆ।
ਬਿਲਕੁਲ ਦਿਖਦੇ ਨੇ। ਸਾਰੀਆਂ ਗੇਮਸ ਕਰਨ ਦੇ ਲਈ, ਹਨਾ, ਦੇਖੋ ਸਟ੍ਰੈਚਿੰਗ, ਬੈਂਡਿੰਗ, ਹਨਾ, ਕਈ ਗੇਮਸ ਨੂੰ ਰਿਲੈਕਸ ਕਰਨ ਦੇ ਲਈ ਵੀ ਯੋਗਾ ਬਹੁਤ ਜ਼ਰੂਰੀ ਹੈ।
ਜੀ। ਹਾਂਜੀ।
ਕਈ ਗੇਮਾਂ ਦੇ ਵਿੱਚ ਮੈਡੀਟੇਸ਼ਨ ਬਹੁਤ ਜ਼ਰੂਰੀ ਹੈ। ਹੁਣ ਕਿਸੇ ਪਲੇਅਰ ਨੇ ਸ਼ੂਟਿੰਗ, ਕੋਈ ਪਲੇਅਰ ਸ਼ੂਟਰ ਹੈ, ਉਹਦੇ ਲਈ ਮੈਡੀਟੇਸ਼ਨ ਬਹੁਤ ਜ਼ਰੂਰੀ ਹੈ, ਹਨਾ, ਕੰਟਰੋਲ, ਮਾਈਂਡ ਤੇ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ।
ਜੀ। ਹਾਂਜੀ। ਹੂੰ।
ਕੁਝ ਗੇਮਾਂ ਦੇ ਵਿੱਚ ਰਿਲੈਕਸ ਹੋਣ ਲਈ ਬਹੁਤ ਜ਼ਰੂਰੀ ਹੈ।
ਜੀ।
ਯੋਗਾ ਹਰ ਗੇਮ ਲਈ ਮੈਨੂੰ ਲੱਗਦਾ ਮਹੱਤਵਪੂਰਨ ਹੈ ਅੱਜ ਦੇ ਸਮੇਂ ਦੇ ਵਿੱਚ।
ਜੀ। ਜੀ। ਤੇ ਜਿਹੜੇ ਲੋਕ ਖੇਡ ਨਹੀਂ ਵੀ ਰਹੇ, ਆਮ ਲੋਕ ਨੇ, ਉਹ ਵੀ ਯੋਗਾ ਵੱਲ ਆ ਰਹੇ ਆ ਕਿਉਂਕਿ ਉਹਨਾਂ ਨੂੰ ਆਪਣੇ ਜੀਵਨ ਲਈ ਜ਼ਰੂਰੀ ਲੱਗਦਾ ਹੈ।
ਬਿਲਕੁਲ ਆ ਰਹੇ ਨੇ ਸਰ, ਬਿਲਕੁਲ ਆ ਰਹੇ ਨੇ। ਜਿੱਦਾਂ ਕਿ ਅੱਜ ਦੇ ਸਮੇਂ 'ਚ ਆਹ ਸੀ ਐਮ ਦੀ ਯੋਗਸ਼ਾਲਾ ਦੇ ਕੁਝ ਕੋਚਿਸ ਨੇ ਜਿਹੜੇ ਅਪਾਇੰਟ ਕੀਤੇ ਹੋਏ ਨੇ ਸਰ, ਉਹ ਰੂਟੀਨ ਦੇ ਵਿੱਚ ਕਲਾਸਿਸ ਲੈ ਰਹੇ ਨੇ।
ਜੀ।
ਤੇ ਮੇਰੇ ਕੈਂਪਸ ਦੀ ਹੀ ਗੱਲ ਕਰ ਲਈਏ, ਰੂਟੀਨ ਦੇ ਵਿੱਚ ਦੋ ਤਿੰਨ ਬੈਚ ਚੱਲਦੇ ਨੇ ਜਿਹਦੇ ਵਿੱਚ ਨਾਰਮਲ ਘਰ ਦੀਆਂ ਘਰੇਲੂ ਲੇਡੀਜ਼ ਵੀ ਯੋਗਾ ਵੱਲ ਇੰਨੀਆਂ ਪ੍ਰੇਰਿਤ ਹੋ ਰਹੀਆਂ ਨੇ, ਕਲਾਸ ਲਾਉਣ ਜਾਂਦੀਆਂ ਨੇ ਤੇ ਉਹ ਰੂਟੀਨ 'ਚ ਯੋਗਾ ਕਰ ਰਹੀਆਂ ਨੇ।
ਜੀ। ਜੀ। ਹੂੰ। ਤੇ ਆਪਾਂ ਦੋ ਜਿਨ੍ਹਾਂ ਖੇਡ ਖੇਤਰਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਵਿੱਚ ਤੁਸੀਂ ਮੁਹਾਰਤ ਹਾਸਲ ਕੀਤੀ ਹੈ, ਜਿਮਨਾਸਟਿਕਸ ਅਤੇ ਯੋਗਾ, ਇਹਨਾਂ ਦੋਹਾਂ ਵਿੱਚ ਕੁਝ ਚੀਜ਼ਾਂ ਅਜਿਹੀਆਂ ਮਿਲਦੀਆਂ ਜੁਲਦੀਆਂ ਨੇ ਜਾਂ ਕਾਫੀ ਕੁਝ ਮਿਲਦਾ ਜੁਲਦਾ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਕੁਝ ਕੁ ਚੀਜ਼ਾਂ ਮਿਲਦੀਆਂ ਜੁਲਦੀਆਂ ਨੇ, ਲਾਈਕ ਇਹਦੇ ਵਿੱਚ ਯੋਗਾ ਦੇ ਵਿੱਚ ਤੁਸੀਂ ਇਕੱਲਾ ਇੱਕ ਪਲੇਅਰ ਨੇ ਪਰਫਾਰਮ ਕਰਨਾ ਆ, ਜਿਮਨਾਸਟਿਕਸ ਦੇ ਵਿੱਚ ਪਲੇਅਰ ਨੇ ਅਪਰੇਟਸ ਦੇ ਨਾਲ ਪਰਫਾਰਮ ਕਰਨਾ ਆ, ਤੇ ਉਹਦੇ ਵਿੱਚ ਐਕੂਰੇਸੀ ਬਹੁਤ ਜ਼ਿਆਦਾ ਚਾਹੀਦੀ ਹੈ।
ਜੀ। ਜੀ। ਹਾਂਜੀ।
ਇਹਦੇ ਵਿੱਚ ਰਿਲੈਕਸ ਮਾਈਂਡ ਚਾਹੀਦਾ, ਸਟੇਬਿਲਿਟੀ ਚਾਹੀਦੀ ਹੈ ਯੋਗਾ ਦੇ ਵਿੱਚ।
ਜੀ। ਹੂੰ।
ਰਿਦਮਿਕ ਜਿਮਨਾਸਟਿਕ ਦੇ ਵਿੱਚ ਐਕੂਰੇਸੀ, ਐਜਿਲਿਟੀ, ਕੈਚਿੰਗ ਪਾਵਰ, ਹੈ ਨਾ। ਯੋਗਾ ਰਿਲੈਕਸ, ਸਟੇਬਲ, ਬੈਲੈਂਸ ਕਿੱਦਾਂ ਕੰਟਰੋਲ, ਬੈਲੈਂਸ ਬਣਾਉਣਾ ਆ, ਕਿੱਦਾਂ ਕੰਟਰੋਲ ਹੋਊਗਾ ਬੈਲੈਂਸ, ਇਹ ਚੀਜ਼ਾਂ ਆਪਸ 'ਚ ਇਹ ਡਿਫਰੈਂਸ ਆ।
ਹੂੰ। ਜੀ। ਤੇ ਅੰਕਾਂ ਦੀ ਪ੍ਰਣਾਲੀ ਵੀ ਜਿਹੜੀ ਆ ਉਹ ਕਾਫੀ ਹੱਦ ਤੱਕ ਮਿਲਦੀ ਜੁਲਦੀ ਹੈ।
ਅੰਕ ਹੱਦ ਤੱਕ ਸਿਮਿਲਰ ਨੇ, ਅੰਕ ਉਹਨਾਂ ਦਾ ਵੀ ਇੱਕ ਕੋਡ ਆਫ ਪੁਆਇੰਟ ਬਣਿਆ ਹੋਇਆ ਤੇ ਇਹਨਾਂ ਦਾ ਵੀ।
ਜੀ। ਜੀ।
ਯੋਗਾਸਨਾ ਭਾਰਤ ਨੇ ਵੀ ਇੱਕ ਆਪਣਾ ਰੂਲ ਬੁੱਕ ਜਿਹੜੀ ਹੈ ਲਾਂਚ ਕੀਤੀ ਹੋਈ ਹੈ, ਵਰਲਡ ਯੋਗਾਸਨਾ ਦੇ ਵਿੱਚ ਵੀ ਉਹ ਕੰਮ ਕਰ ਰਹੇ ਨੇ।
ਜੀ।
ਮਿਸਟਰ ਜੈਦੀਪ ਆਰਿਆ ਜੀ ਨੇ ਜਿਹੜੇ ਸੈਕਟਰੀ ਨੇ ਇਹਨਾਂ ਦੇ ਯੋਗਾਸਨਾ ਭਾਰਤ ਫੈਡਰੇਸ਼ਨ ਦੇ, ਉਹਨਾਂ ਨੇ ਇੱਕ ਰੂਲ ਬੁੱਕ ਤਿਆਰ ਕੀਤੀ ਹੋਈ ਹੈ, ਲਾਈਕ ਉਹਦੇ ਤੇ ਹੀ ਫਿਰ ਕੰਮ ਚੱਲ ਰਿਹਾ ਆ।
ਜੀ। ਹਾਂਜੀ। ਜੀ। ਜੀ।
ਹਾਂਜੀ, ਉਸ ਦੇ ਆਧਾਰ ਤੇ ਸਾਰੀ ਪਰਫਾਰਮੈਂਸ ਰੈਡੀ ਹੁੰਦੀ ਹੈ।
ਉਸ ਦੇ ਆਧਾਰ ਉੱਤੇ ਸਾਰੇ ਨੇਮ। ਜੀ। ਜੀ। ਤੇ ਤੁਸੀਂ ਜ਼ਿਕਰ ਕੀਤਾ ਸੀਗਾ, ਤੁਸੀਂ ਪੰਜਾਬ ਪੁਲਿਸ ਦੇ ਨਾਲ ਵੀ ਜੁੜੇ ਹੋਏ ਸੇਵਾਵਾਂ ਨਿਭਾ ਰਹੇ ਹੋ, ਤੇ ਇਸ ਸਮੇਂ ਤੇ ਆਉਣ ਵਾਲੇ ਸਮੇਂ ਦੇ ਤੁਹਾਡੇ ਕੀ ਰੁਝੇਵੇਂ ਨੇ? ਕੋਈ ਆਉਣ ਵਾਲੇ ਸਮੇਂ ਦੀ ਖਾਸ ਤਿਆਰੀ ਹੋ ਰਹੀ ਹੈ ਜਾਂ ਕੁਝ ਖਾਸ ਆਯੋਜਨਾ ਵੱਲ ਤੁਹਾਡਾ ਧਿਆਨ ਹੈ ਇਸ ਵੇਲੇ, ਉਸ ਬਾਰੇ ਵੀ ਜ਼ਰੂਰ ਦੱਸੋ।
ਆਉਣ ਵਾਲੇ ਸਮੇਂ ਦੇ ਵਿੱਚ ਤਾਂ ਸਰ ਮੈਂ ਤਾਂ ਪੰਜਾਬ ਸਰਕਾਰ ਨੂੰ ਇਹੀ ਰਿਕੁਐਸਟ ਕਰੂੰਗੀ ਕਿ ਪੰਜਾਬ ਦਾ ਜਿਹੜਾ ਸਪੋਰਟਸ ਦਾ ਮਿਆਰ ਹੈ ਉਹ ਬਹੁਤ ਨੀਵਾਂ ਜਾ ਚੁੱਕਾ ਆ, Because of that ਕਿ ਸਾਡੇ ਦੋ ਹਜ਼ਾਰ ਸੋਲਾਂ ਦੇ ਵਿੱਚ ਸਪੋਰਟਸ ਦੀ ਭਰਤੀ ਹੋਈ ਸੀ, ਉਹ ਤੋਂ ਬਾਅਦ ਸਾਡੇ ਸਪੋਰਟਸ ਦੀ ਭਰਤੀ ਨਹੀਂ ਹੋਈ ਹੈ।
ਹਾਂਜੀ। ਅੱਛਾ ਜੀ। ਜੀ। ਜੀ।
ਇਹਦੇ ਨਾਲ ਨਾਲ ਹੌਲੀ ਹੌਲੀ ਸਾਡੀਆਂ ਸਾਰੀਆਂ ਟੀਮਸ, ਇਕੱਲੀ ਇੱਕ ਟੀਮ ਨਹੀਂ, ਸਾਰੀਆਂ ਸਪੋਰਟਸ ਦੀਆਂ ਟੀਮਸ ਦੇ ਵਿੱਚੋਂ ਪਲੇਅਰ, ਕਿਉਂਕਿ ਪਲੇਅਰ ਦਾ ਇੱਕ ਕੋਈ ਇੱਕ ਦੌਰ ਹੁੰਦਾ ਆ, ਕੁਝ ਸਾਲ ਹੁੰਦੇ ਨੇ ਜਦੋਂ ਉਹ ਪੂਰਾ ਖਿੱਚ ਕੇ ਮਿਹਨਤ ਕਰਦਾ ਆ ਤੇ ਪੂਰਾ ਟੀਮ ਨੂੰ ਕੰਮ ਦਿੰਦਾ ਆ, ਤੇ ਹੁਣ ਹੌਲੀ ਹੌਲੀ ਪਲੇਅਰ ਘਟਦੇ ਜਾ ਰਹੇ ਨੇ।
ਹੂੰ। ਹੂੰ। ਜੀ। ਜੀ।
ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਪੁਲਿਸ ਦੀ ਸਪੋਰਟਸ ਦੀ ਭਰਤੀ ਕੀਤੀ ਜਾਵੇ, ਜਿਹਦੇ ਨਾਲ ਸਾਡੀਆਂ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਵਧੀਆ ਪਲੇਅਰ ਮਿਲਣ ਤੇ ਬੱਚਿਆਂ ਨੂੰ ਵੀ ਰੋਜ਼ਗਾਰ ਮਿਲੇ।
ਜੀ। ਜੋ ਨੌਜਵਾਨ ਇਹ ਪ੍ਰੋਗਰਾਮ ਵੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਦੇ ਮਾਤਾ ਪਿਤਾ ਨੂੰ, ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਖੇਡਾਂ ਬਾਰੇ, ਖੇਡਾਂ ਨਾਲ ਜੁੜਨ ਬਾਰੇ?
ਮੈਂ ਸਮਾਜ ਨੂੰ ਇਹੀ ਸੰਦੇਸ਼ ਦਊਂਗੀ, ਜੋ ਦੌਰ ਸਾਡੇ ਇੱਥੋਂ ਨਿਕਲ ਚੁੱਕਾ ਆ ਉਹ ਵਾਕਈ ਹੀ ਨਿਕਲਣਾ ਚਾਹੀਦਾ ਆ। ਆਓ ਸਪੋਰਟਸ ਨਾਲ ਜੁੜੋ। ਮੈਂ ਖੁਦ, ਮੇਰੀ ਸਰ ਬੇਟੀ ਹੈ ਜੀ, ਉਸ ਨੂੰ ਵੀ ਮੈਂ ਸਵੇਰੇ ਜਗਾਨੀ ਆ, ਚੱਲ ਪ੍ਰੈਕਟਿਸ ਕਰਕੇ ਆ, ਉਹ ਨੈਸ਼ਨਲ ਖੇਲ ਚੁੱਕੀ ਹੈ।
ਜੀ। ਅੱਛਾ ਜੀ।
ਬਿਲਕੁਲ ਜੀ, ਮੇਰੀ ਬੇਟੀ ਸਬ ਜੂਨੀਅਰ ਨੈਸ਼ਨਲ ਖੇਲ ਚੁੱਕੀ ਹੈ।
ਜੀ। ਜੀ।
ਸਪੋਰਟਸ ਜਿਹੜਾ ਕਰਦਾ ਹੈਗਾ ਆ, ਲਾਈਕ ਚਾਹੇ ਉਹ ਅੱਛੇ ਲੈਵਲ ਤੱਕ ਨਹੀਂ ਵੀ ਗਿਆ, ਪਰ ਕਿਸੇ ਲੈਵਲ ਤੱਕ ਤਾਂ ਸਪੋਰਟਸ ਕੀਤੀ ਹੈ।
ਹੂੰ।
ਇਹਦੇ ਨਾਲ ਅਸੀਂ ਕਿੰਨਾ, ਇੱਕ ਤਾਂ ਸਾਨੂੰ ਐਕਸਪੋਜ਼ਰ ਮਿਲਦਾ ਆ ਘੁੰਮਣ ਦਾ, ਹਨਾ, ਅਸੀਂ ਕਿੰਨੇ ਡਿਸਪਲਿਨ ਬਣ ਜਾਂਦੇ ਆ, ਸਪੋਰਟਸਮੈਨਸ਼ਿਪ ਆ ਜਾਂਦੀ ਆ ਅੰਦਰ।
ਜੀ। ਜੀ। ਹੂੰ।
ਮੈਂ ਤਾਂ ਇਹੀ ਚਾਹੂੰਗੀ ਕਿ ਸਪੋਰਟਸ ਕਰਨੀ ਹਰ ਘਰ ਲਈ, ਹਰ ਬੱਚੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਮੇਰੇ ਤਾਂ ਸਰ ਬੈਕਗਰਾਉਂਡ ਵੀ ਤੇ ਸਹੁਰਾ ਪਰਿਵਾਰ ਵੀ, ਸਾਰੇ ਹੀ ਅਸੀਂ, ਹਸਬੈਂਡ ਵੀ, ਸਾਰੇ ਹੀ ਅਸੀਂ ਸਪੋਰਟਸ ਨਾਲ ਜੁੜੇ ਹੋਏ ਹਾਂ।
ਜੀ। ਜੀ। ਹੂੰ। ਜੀ। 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 ਸੋ ਖੇਡਾਂ ਨਾਲ ਜੁੜਨ ਦੇ ਫਾਇਦੇ ਫਾਇਦੇ ਆ, ਸਭ ਨੂੰ ਜ਼ਰੂਰ ਜੁੜਨਾ ਚਾਹੀਦਾ।
ਬਿਲਕੁਲ ਫਾਇਦੇ ਨੇ ਜੀ।
ਬਹੁਤ ਵਧੀਆ ਸੰਦੇਸ਼ ਤੁਸੀਂ ਦਿੱਤਾ ਤੇ ਇਸੇ ਤਰ੍ਹਾਂ ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ ਹੈ ਇਹਨਾਂ ਦੋਹਾਂ ਖੇਡ ਖੇਤਰਾਂ ਬਾਰੇ, ਜਿਮਨਾਸਟਿਕਸ ਬਾਰੇ ਵੀ ਅਤੇ ਯੋਗਾ ਬਾਰੇ ਵੀ, ਜਿਨ੍ਹਾਂ ਦੋਹਾਂ ਵਿੱਚ ਤੁਹਾਡੀ ਮੁਹਾਰਤ ਹੈ ਤੇ ਜਿੰਨੀਆਂ ਵੀ ਪ੍ਰਾਪਤੀਆਂ ਤੁਸੀਂ ਕੀਤੀਆਂ ਵਾਕਈ ਸ਼ਲਾਘਾਯੋਗ ਨੇ। ਤੇ ਆਉਣ ਵਾਲੇ ਸਮੇਂ ਲਈ ਤੁਸੀਂ ਜੋ ਵੀ ਟੀਚੇ ਰੱਖੇ ਆ ਤੇ ਜੋ ਵੀ ਤੁਹਾਡੇ ਰੁਝੇਵੇਂ ਨੇ, ਉਹਨਾਂ ਸਾਰੇ ਲਈ ਅਸੀਂ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਤੁਸੀਂ ਸ਼ਮੂਲੀਅਤ ਕੀਤੀ, ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir, ਧੰਨਵਾਦ ਸਰ।
Khed Sansar ਪ੍ਰੋਗਰਾਮ ਦੇ ਅਗਲੇ ਅੰਕ ਵਿੱਚ ਮੁੜ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਦਾ ਇਹ ਪ੍ਰੋਗਰਾਮ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।